ਗੁਰੂ ਘਰ ਦੇ ਅੰਦਰ ਵਜ਼ੀਰ ਦੇ ਉੱਤੇ ਹਮਲਾ ਹੋਇਆ, ਗੁਰੂ ਘਰ ਦੇ ਅੰਦਰ ਕੈਮਰੇ ਲੱਗੇ ਹੋਏ ਆ, ਉਹਦੀ ਰਿਕਾਰਡਿੰਗ ਕਢਾ ਦਿਓ, ਗੱਲ ਖਤਮ। ਤੁਸੀਂ ਕਰਵਾਇਆ ਤੇ ਫਿਰ ਤੁਸੀਂ ਮਾਫੀ ਮੰਗ ਲਓ, ਕੋਈ ਬਖਸ਼ਾਂਗੇ ਹੈ ਨਹੀਂ।
ਬਾਬਾ ਜੀ ਸੱਚੇ ਹੋ ਤਾਂ ਵੀਡੀਓ ਕੱਢ ਕੇ ਦੇ ਦਿਓ।
ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਵਜ਼ੀਰ ਦੇ ਉੱਤੇ ਹਮਲਾ ਕੋਈ ਕਰੇਗਾ, ਜਮਾ ਨਹੀਂ ਬਖਸ਼ਾਂਗੇ।
ਗੱਲ ਖਤਮ ਹੈ। ਉਹਨੂੰ ਕਹੋ ਮਾਫੀ ਮੰਗੋ ਇੱਥੇ, ਗੱਲ ਖਤਮ।
ਯਾਰ ਗਲਤੀ ਦੋਨੋਂ ਪਾਸੇ ਤੋਂ ਹੋਈ, ਮਾਫੀ ਕੌਣ ਮੰਗੇਗਾ? ਮਾਫੀ ਹੋ ਗਈ ਯਾਰ, ਮੈਂ ਮੰਗਦਾ ਨਹੀਂ ਮਾਫੀ।
ਦੋਨਾਂ ਪਾਸੇ ਕੈਂਚੀ ਦੀ ਹੈ। ਫੋਨ ਉਹਦਾ ਖੋਹ ਲਿਆ ਜਦੋਂ ਯਾਰ, ਫੋਨ ਉਹਦਾ ਖੋਹ ਲਿਆ ਗਿਆ।
ਨਹੀਂ ਨਹੀਂ, ਅਸੀਂ ਮੰਗ ਲਈ ਮਾਫੀ। ਗੱਲ ਗੁਰੂ ਘਰ ਦੇ ਵਿੱਚ, ਗੁਰੂ ਘਰ ਅਸੀਂ ਵੀ ਕਮੇਟੀ ਮੈਂਬਰ ਹੈ।
ਬਾਬਾ ਜੀ, ਦੋ ਬੰਦੇ ਵਾਲੀ ਸੰਗਤ 'ਚ ਗੱਲ ਕਰੋ ਯਾਰ, ਦੋ ਬੰਦੇ ਵਾਲੀ ਕਿਹੜੀ ਗੱਲ ਹੈ? ਗੈਰ ਹਾਜ਼ਰੀ ਤੁਹਾਡੀ ਹਮਲਾ ਹੋਇਆ, ਠੀਕ ਹੈ, ਮੰਨਦੇ ਆ ਇਸ ਗੱਲ ਨੂੰ?
ਹਾਂ ਹਾਂ, ਬਿਲਕੁਲ, ਹਾਂ ਬਿਲਕੁਲ ਹੈ।
ਮੰਨਦੇ ਆ ਨਾ ਹਮਲਾ ਹੋਇਆ, ਬੰਦਾ ਚੱਕਿਆ ਇੱਥੇ ਤੇ ਤੁਸੀਂ ਕਿਆ ਕਾਰਵਾਈ ਕੀਤੀ ਦੂਜੇ ਦਿਨ?
ਹਾਂਜੀ, ਪੰਥਕ ਦਰਦ ਕਿੱਥੇ ਬਾਬਾ ਜੀ ਤੁਹਾਡਾ?
ਤੁਸੀਂ ਕਮੇਟੀ ਨੇ ਕਿਆ ਕਾਰਵਾਈ ਕੀਤੀ, ਉਹਦਾ ਜਵਾਬ ਦਿਓ।
ਇਹਨਾਂ ਦਾ ਆਪਸ ਵਿੱਚ ਰੰਜਿਸ਼ ਦਾ ਮਾਮਲਾ ਸੀਗਾ, ਇਹਨਾਂ ਦੇ ਰਿਸ਼ਤੇਦਾਰ ਸੀਗੇ, ਇਹ ਇਹਨਾਂ ਨਾਲ ਕਰਨਾ ਸੀ ਕਾਰਵਾਈ।
ਅੱਛਾ, ਠੀਕ ਹੈ ਜੀ। ਦਰਵਾਜ਼ਾ ਕਿਹਨੇ ਖਲਵਾਇਆ? ਮੈਂ ਤੁਹਾਡੀਆਂ ਗੱਲਾਂ ਹੁਣ ਤੁਹਾਡੀਆਂ ਗੱਲਾਂ ਤੇ ਆਣਾ।
ਦਰਵਾਜ਼ਾ ਇਹਨਾਂ ਨੇ, ਦਰਵਾਜ਼ਾ ਮੈਂ ਨਹੀਂ ਖਲਵਾਇਆ, ਮੈਂ ਨਹੀਂ ਖਲਵਾਇਆ ਨਾ
ਤੁਸੀਂ ਨਹੀਂ ਖਲਵਾਇਆ ਨਾ, ਤੁਸੀਂ ਨਹੀਂ ਖਲਵਾਇਆ ਨਾ, ਕਿਹਨੇ ਖੋਲਿਆ ਦਰਵਾਜ਼ਾ?
ਉਸ ਦਿਨ ਇਹਨਾਂ ਨੇ ਮੇਰੇ ਕੋਲ ਧੋਖੇ ਨਾਲ ਚਾਬੀਆਂ, ਉਹ ਜਿਹੜਾ ਗ੍ਰੰਥੀ ਸਿੰਘ ਨਵਾਂ ਲਿਆਂਦਾ ਇਹਨਾਂ ਨੇ, ਉਹਨੇ ਧੋਖੇ ਨਾਲ ਮੇਰੇ ਕੋਲ ਚਾਬੀਆਂ ਲਈਆਂ ਵੀ ਇਹ ਫਿਰ ਜ਼ਬਰਦਸਤੀ ਮੈਨੂੰ ਇਹਨਾਂ ਖਿੱਚਿਆ ਵਾ, ਫਟਾਫਟ ਆਂਦੇ ਗੱਡੀ ਲਿਆਓ ਗੇਟ ਤੇ ਗਾੜੀ।
ਹਾਂਜੀ, ਠੀਕ ਹੈ ਜੀ।
ਫਟਾਫਟ ਮੈਨੂੰ ਇਹਨਾਂ ਚੁੱਕਿਆ, ਗੱਡੀ 'ਚ ਸੁੱਟ ਕੇ ਤੇ ਮੈਨੂੰ ਕਿਡਨੈਪ ਕਰਕੇ ਤੇ ਪੰਜਾਬ ਲੈ ਗਏ।
ਇਹ ਤੁਹਾਨੂੰ ਸਤਨਾਮ ਸਿੰਘ ਨੇ ਦੱਸੀ ਆਹ ਗੱਲ ਜਾਂ ਸਤਨਾਮ ਕਦੋਂ ਦੱਸੀ ਜੀ?
ਹਾਂ, ਇਹ ਸਤਨਾਮ ਨੇ ਦੱਸੀ। ਇਹ ਉਹਨੇ ਜਿੱਦਣ ਇਹਨੂੰ ਲਿਆ ਕੇ ਜਾਣਾ ਕਿ ਜੇ ਨਹੀਂ ਖੋਲਦਾ ਤੇ ਮੈਂ ਤੁਹਾਨੂੰ ਮੋਤੀ ਬਾਗ ਕਹੂੰਗਾ।
ਅੱਛਾ, ਪਹਿਲਾਂ ਹੀ ਬਾਬਾ ਜੀ ਮੇਰੀ ਗੱਲ ਸੁਣੋ, ਤੁਸੀਂ ਆਪਣੇ ਝੂਠ 'ਤੇ ਫਸੀ ਜਾਂਦੇ।
ਆ ਗਿਆ ਨਾ
ਤੁਹਾਡੇ ਪਾਠੀ ਸਿੰਘ ਨੇ ਕਿਹਾ ਸਤਨਾਮ ਸਿੰਘ ਨੇ ਦਰਵਾਜ਼ਾ ਖੁਲਾਇਆ ਮੇਤੇ।
ਕੋਈ ਬੰਦਾ ਅਗਰ ਆਂਦਾ ਹੈ,
ਤੁਹਾਡੇ ਪਾਠੀ ਸਿੰਘ ਨੇ ਕਿਹਾ ਸਤਨਾਮ ਸਿੰਘ ਨੇ ਦਰਵਾਜ਼ਾ ਖੁਲਾਇਆ, ਤੁਸੀਂ ਕਹਿੰਦੇ ਮੈਂ ਨਹੀਂ ਖੁਲਵਾਇਆ ਜਾਂ ਉਹਨੇ ਨਹੀਂ ਖੁਲਵਾਇਆ।
ਇਹਦਾ ਰਿਸ਼ਤੇਦਾਰ ਹੈ ਯਾਰ, ਇਹਦੇ ਖੁਦ ਰਿਸ਼ਤੇਦਾਰ ਹੈ।
ਉਹ ਕੋਈ ਰਿਸ਼ਤੇਦਾਰ ਨਹੀਂ, ਰਿਸ਼ਤੇਦਾਰ ਧੱਕੇ ਨਾਲ ਚੱਕ ਕੇ ਲੈ ਜਾਂਦੇ।
ਸਿੰਘ ਸਭਾ ਗੁਰਦੁਆਰਾ ਦਿੱਲੀ ਨੇਤਾਜੀ ਨਗਰ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਹੈ ਕਿ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਹੋਈ ਹੈ ਤੇ ਉਸ ਨੂੰ ਧੱਕੇ ਦੇ ਨਾਲ ਕਿਡਨੈਪ ਕਰਕੇ ਉਸ ਨੂੰ ਪੰਜਾਬ ਛੱਡਿਆ ਗਿਆ। ਦੱਸਦੀ ਕਿ ਇਸ ਸਾਰੇ ਮਾਮਲੇ ਤੋਂ ਬਾਅਦ ਕਮੇਟੀ ਮੈਂਬਰਾਂ ਦੇ ਕੋਲ ਸਿੰਘ ਪੁੱਜ ਗਏ ਤੇ ਉਹਨਾਂ ਦੇ ਵੱਲੋਂ ਇਸ ਸਾਰੇ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ, ਇਹ ਸਵਾਲ ਜਵਾਬ ਪੁੱਛੇ ਗਏ ਤੇ ਸੀਸੀਟੀਵੀ ਵੀਡੀਓ ਵੀ ਜਾਰੀ ਕਰਨ ਦੀ ਮੰਗ ਕੀਤੀ ਗਈ। ਉਹਨਾਂ ਕਿਹਾ ਕਿ ਜੇਕਰ ਤੁਸੀਂ ਸੱਚੇ ਹੋ ਤਾਂ ਸੀਸੀਟੀਵੀ ਵੀਡੀਓ ਜਾਰੀ ਕੀਤੀ ਜਾਵੇ, ਪਰ ਇਸ ਦੌਰਾਨ ਕਮੇਟੀ ਵਾਲਿਆਂ ਵੱਲੋਂ ਕੋਈ ਵੀ ਵੀਡੀਓ ਜਾਰੀ ਨਹੀਂ ਕੀਤੀ ਗਈ। ਇਸ ਮੌਕੇ ਕਮੇਟੀ ਪ੍ਰਧਾਨ ਨੇ ਕਿਹਾ ਕਿ ਗ੍ਰੰਥੀ ਸਿੰਘ ਦੇ ਰਿਸ਼ਤੇਦਾਰਾਂ ਨੇ ਹੀ ਗ੍ਰੰਥੀ ਸਿੰਘ ਦੀ ਕੁੱਟਮਾਰ ਕੀਤੀ ਹੈ ਤੇ ਆਪਸੀ ਰੰਜਿਸ਼ ਕੱਢੀ ਹੈ, ਪਰ ਕਮੇਟੀ ਵਾਲਿਆਂ ਦਾ ਇਸ ਦੇ ਵਿੱਚ ਕੋਈ ਵੀ ਹੱਥ ਨਹੀਂ ਹੈ।
ਗੁਰੂ ਘਰ ਦੇ ਅੰਦਰ ਵਜ਼ੀਰ ਦੇ ਉੱਤੇ ਹਮਲਾ ਹੋਇਆ, ਗੁਰੂ ਘਰ ਦੇ ਅੰਦਰ ਕੈਮਰੇ ਲੱਗੇ ਹੋਏ ਆ, ਉਹਦੀ ਰਿਕਾਰਡਿੰਗ ਕਢਾ ਦਿਓ, ਗੱਲ ਖਤਮ ਕਰੋ। ਤੁਸੀਂ ਆਪਣੇ ਸਿਰ ਕਾਹਤੋਂ ਪਵਾਉਂਦੇ ਹੋ? ਜੇ ਤੁਸੀਂ ਕਰਵਾਇਆ ਤੇ ਫਿਰ ਤੁਸੀਂ ਮਾਫੀ ਮੰਗ ਲਓ, ਕੋਈ ਬਖਸ਼ਾਂਗੇ ਹੈ ਨਹੀਂ।
ਬਾਬਾ ਜੀ ਸੱਚੇ ਹੋ ਤਾਂ ਵੀਡੀਓ ਕੱਢ ਕੇ ਦੇ ਦਿਓ।
ਗੁਰੂ ਘਰ ਦੇ ਅੰਦਰ, ਗੁਰੂ ਘਰ ਦੇ ਵਜ਼ੀਰ ਦੇ ਉੱਤੇ ਹਮਲਾ ਕੋਈ ਕਰੇਗਾ, ਜਮਾ ਨਹੀਂ ਬਖਸ਼ਾਂਗੇ।
ਨਹੀਂ ਦੇਖੋ,
ਜੇ ਰਿਕਾਰਡਿੰਗ ਹੈ ਕਿ ਰਿਕਾਰਡਿੰਗ ਕਟਾ ਦਿਓ, ਗੱਲ ਖਤਮ ਕਰੋ, ਅਸੀਂ ਆਪ ਵੇਖ ਲਾਂਗੇ ਫਿਰ। ਅਸੀਂ ਆਪ
ਨਹੀਂ ਨਹੀਂ, ਇੱਕ ਮਿੰਟ ਬਾਬਾ ਜੀ, ਪੁਲਿਸ ਵਾਲੀ ਬਾਅਦ ਚ ਹੈ, ਪੁਲਿਸ ਦੀ ਬਾਅਦ ਚ ਗੱਲ।
ਰਿਕਾਰਡਿੰਗ ਦਿਓ ਨਾ ਕੱਢ ਕੇ, ਰਿਕਾਰਡਿੰਗ ਦਿਓ। ਕੈਮਰੇ ਤੁਹਾਡੇ ਨੇ, ਕੈਮਰੇ ਤੁਹਾਡੇ ਨੇ।
ਮੇਰੀ ਗੱਲ ਸੁਣੋ, ਪੁਲਿਸ ਨੂੰ ਛੱਡ ਦਿਓ।
ਬਾਬਾ ਜੀ, ਗੱਲ ਮੁਕਾਣ ਵਾਲੀ ਮੁਕਾਓ ਫਿਰ ਗੱਲ ਗੱਲ ਪਤਾ ਨਹੀਂ ਫਿਰ।
ਅੱਛਾ, ਇੱਕ ਮਿੰਟ ਸੁਣੋ ਸੁਣੋ। ਅਸੀਂ ਤੋਂ ਗੁਰੂ ਘਰ 'ਚ, ਹਾਂ, ਗੁਰੂ ਘਰ ਜਿਹੜਾ ਹਮਲਾ ਹੋਇਆ, ਅਸੀਂ ਉਹਦੀ
ਹਾਂਜੀ, ਠੀਕ ਹੈ ਜੀ।
ਨਹੀਂ, ਤੁਹਾਡੇ ਕੋਲ ਰਿਕਾਰਡਿੰਗ ਹੈਗੀ ਹੈ ਉਰੇ ਦੀ?
ਮਾਫੀ ਮੰਗਦੇ ਹਾਂ।
ਹੈ ਜੀ।
ਅਸੀਂ ਉਹਦੀ ਮਾਫੀ ਮੰਗਦੇ ਹਾਂ।
ਕਿੱਥੇ ਲੱਗਾ ਡਿਵਾਈਡਰ ਉਹਦਾ? ਡੀਵੀਡੀ ਕਿੱਥੇ ਲੱਗਾ ਹੋਇਆ?
ਨਹੀਂ ਨਹੀਂ, ਅਸੀਂ ਮੰਗ ਲਈ ਮਾਫੀ। ਗੱਲ ਗੁਰੂ ਘਰ ਦੇ ਵਿੱਚ, ਗੁਰੂ ਘਰ ਅਸੀਂ ਵੀ ਕਮੇਟੀ ਮੈਂਬਰ ਹੈ।
ਬਾਬਾ ਜੀ, ਉਰੇ ਰਿਕਾਰਡਿੰਗ ਨਿਕਲ ਸਕਦੀ ਹੈ? ਗੁਰੂ ਘਰ ਦੀ ਰਿਕਾਰਡਿੰਗ ਨਿਕਲ ਸਕਦੀ ਹੈ?
ਗੁਰੂ ਘਰ ਦੀ ਰਿਕਾਰਡਿੰਗ ਦਾ ਪਤਾ ਮੈਨੂੰ ਆਈਡੀਆ ਨਹੀਂ। ਹਾਂ, ਨਿਕਲ ਸਕਦੀ ਹੈ। ਇੱਕ ਮਿੰਟ ਰੁਕੋ, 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 ਇੱਕ ਮਿੰਟ।
ਭਾਈ ਵੀ ਕਿਆ ਗੱਲ ਕੈਮਰੇ ਲਵਾਏ ਕਿ ਨਿਕਲ ਸਕਦੀ?
ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ, ਮੈਂ ਨਹੀਂ ਕਹਿ ਸਕਦਾ।
ਕਰੋ ਗੱਲ, ਕਰੋ, ਕਰੋ ਗੱਲ, ਕਰੋ।
ਕਮੇਟੀ ਆਪਣੇ ਕੈਮਰੇ ਨਿਕਲ ਸਕਦੇ ਆ।
ਉਹਦੀ ਰਿਕਾਰਡਿੰਗ ਕਢਾਓ ਜਿਹਦੇ ਨਾਲ ਹਮਲਾ ਹੋਇਆ, ਗੱਲ ਖਤਮ ਕਰੋ।
ਨਿਕਲ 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 ਜਾਓ। ਇੱਕ ਮਿੰਟ ਸੁਣੋ, ਦੇਖੋ, ਹਮਲਾ, ਇਹ ਮੇਰੀ ਗੱਲ, ਹਮਲਾ ਪ੍ਰਧਾਨ ਨੇ ਨਹੀਂ ਕੀਤਾ।
ਨਹੀਂ ਕੀਤਾ, ਮੈਂ ਕਹਿੰਦਾ ਨਹੀਂ ਕੀਤਾ।
ਬਾਬਾ ਜੀ, ਦੋ ਬੰਦਿਆਂ ਵਾਲੀ ਸੰਗਤ 'ਚ ਗੱਲ ਕਰੋ ਯਾਰ। ਦੋ ਬੰਦਿਆਂ ਵਾਲੀ ਕਿਹੜੀ ਗੱਲ ਹੈ? ਦੋ ਬੰਦਿਆਂ ਵਾਲੀ ਕਿਹੜੀ ਗੱਲ ਹੈ? ਹੈਂ? ਹਰ ਗੱਲ ਨੂੰ ਦੋ ਬੰਦੇ, ਦੋ ਬੰਦੇ ਯਾਰ।
ਵਾਹਿਗੁਰੂ, ਇੱਕ ਮਿੰਟ, ਵਾਹਿਗੁਰੂ, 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 ਇੱਕ ਮਿੰਟ, ਇੱਕ ਮਿੰਟ।
ਸਤਨਾਮ, ਸਤਨਾਮ, ਸੁਣੋ, ਅਸੀਂ ਉਰੇ ਗੈਰ ਹਾਜ਼ਰ ਸੀਗੇ।
ਤੁਸੀਂ ਆਪਣੇ ਸਿਰ ਲੈਣੀ ਕਾਤੋਂ ਹੈ? ਜੀ ਬਿਲਕੁਲ, ਬਿਲਕੁਲ ਹੋਇਆ।
ਸਾਡੀ ਗੈਰ ਹਾਜ਼ਰੀ ਹਮਲਾ ਹੋਇਆ।
ਹਾਂਜੀ,
ਜੇ FIR ਕਰਾਂ ਤਾਂ ਕਰਾਉਣ ਦੇ, ਸਾਨੂੰ ਕਾ ਤਕਲੀਫ ਹੈ?
ਹਾਂ ਤਾਂ ਠੀਕ ਹੈ, ਰਿਕਾਰਡਿੰਗ ਕਟਾ ਦਿਓ।
ਲੀਗਲ ਹੋ ਜਾਏਗਾ, ਲੀਗਲ ਹੋ ਜਾਏਗਾ।
ਗੈਰ ਹਾਜ਼ਰੀ ਚ ਹੋਇਆ। ਇੱਕ ਮਿੰਟ, ਚਲੋ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਅੰਕਲ। ਹੁਣ ਤੁਸੀਂ ਹੁਣ ਜਵਾਬ ਦਿਓ ਮੇਰੀ ਗੱਲ ਦਾ।
ਹਾਂ ਹਾਂ
ਗੈਰ ਹਾਜ਼ਰੀ ਤੁਹਾਡੀ ਹਮਲਾ ਹੋਇਆ, ਠੀਕ ਹੈ?
ਹਾਂ ਹਾਂ, ਬਿਲਕੁਲ, ਹਾਂ, ਬਿਲਕੁਲ ਹੋਇਆ।
ਮੰਨਦੇ ਆ ਇਸ ਗੱਲ ਨੂੰ? ਮੰਨਦੇ ਆ ਨਾ ਹਮਲਾ ਹੋਇਆ? ਬੰਦਾ ਚੱਕਿਆ ਇੱਥੇ ਤੇ ਤੁਸੀਂ ਕਿਆ ਕਾਰਵਾਈ ਕੀਤੀ ਦੂਜੇ ਦਿਨ?
ਹਾਂਜੀ,
ਪੰਥਕ ਦਰਦ ਕਿੱਥੇ ਬਾਬਾ ਜੀ ਤੁਹਾਡਾ?
ਤੁਸੀਂ ਕਮੇਟੀ ਨੇ ਕਿਆ ਕਾਰਵਾਈ ਕੀਤੀ, ਉਹਦਾ ਜਵਾਬ ਦਿਓ।
ਪੰਥਕ ਦਰਦ ਕਿੱਥੇ ਹੈ? ਗੁਰੂ ਘਰ ਦਾ ਉਹਦੇ ਨਾਲ ਰੋਣ ਤੋਂ ਬਾਅਦ
ਉਹਦਾ ਜਵਾਬ ਦਿਓ, ਤੁਸੀਂ ਕਮੇਟੀ ਨੇ ਕਿਆ ਕਾਰਵਾਈ ਕੀਤੀ?
ਗੱਲ ਇਹ ਹੋਈ ਕਿ ਇਹਨਾਂ ਦਾ ਰਿਸ਼ਤੇਦਾਰ ਸੀ, ਇਹਦੀ ਆਪਸ ਵਿੱਚ ਲੜਾਈ ਹੋਈ ਹੈ। ਇੱਕ ਮਿੰਟ ਸੁਣੋ, ਇਹਨਾਂ ਦਾ ਇੱਕ ਸੁਣੋ, ਮੈਂ ਦਿੰਦਾ, ਇੱਕ ਮਿੰਟ, ਉਹ ਇੱਕ ਮਿੰਟ, ਰੌਲਾ ਨਾ ਪਾਓ, ਮੈਂ ਦਿੰਦਾ ਜਵਾਬ।
ਹਾਂ ਹਾਂ ਹਾਂ, ਕਰ ਰਿਹਾ, ਕਰ ਰਿਹਾ।
ਤੂੰ ਮੇਰੀ ਰਿਕਾਰਡਿੰਗ ਕਰ ਰਿਹਾ ਨਾ, ਮੈਂ ਦਿੰਦਾ ਜਵਾਬ। ਇਹਨਾਂ ਦਾ ਆਪਸ ਵਿੱਚ ਰੰਜਿਸ਼ ਦਾ ਮਾਮਲਾ ਸੀਗਾ, ਇਹਨਾਂ ਦੇ ਰਿਸ਼ਤੇਦਾਰ ਸੀਗੇ, ਇਹ ਇਹਨਾਂ ਨਾਲ ਕਰਨਾ ਸੀ ਕਾਰਵਾਈ।
ਅੱਛਾ, ਠੀਕ ਹੈ ਜੀ। ਦਰਵਾਜ਼ਾ ਕਿਹਨੇ ਖਲਵਾਇਆ? ਮੈਂ ਤੁਹਾਡੀਆਂ ਗੱਲਾਂ ਹੁਣ ਤੁਹਾਡੀਆਂ ਗੱਲਾਂ ਤੇ ਆਣਾ।
ਦਰਵਾਜ਼ਾ ਇਹਨਾਂ ਨੇ, ਦਰਵਾਜ਼ਾ ਮੈਂ ਨਹੀਂ ਖਲਵਾਇਆ, ਮੈਂ ਨਹੀਂ ਖਲਵਾਇਆ ਦਰਵਾਜ਼ਾ।
ਤੁਸੀਂ ਨਹੀਂ ਖਲਵਾਇਆ ਨਾ?
ਨਾ ਨਾ ਨਾ, ਸਾਨੂੰ ਨਹੀਂ ਪਤਾ, ਇਹ ਇੱਥੇ ਸੀਗੇ, ਇਹਨਾਂ ਨੂੰ ਪਤਾ, ਇਹਨਾਂ ਨੂੰ।
ਤੁਸੀਂ ਨਹੀਂ ਖਲਵਾਇਆ ਨਾ? ਕਿਹਨੇ ਖੋਲਿਆ ਦਰਵਾਜ਼ਾ? ਬੁਲਾਓ ਪਾਠੀ ਸਿੰਘ ਨੂੰ ਦੂਜੇ ਨੂੰ। ਦਰਵਾਜ਼ਾ ਕਿਹਨੇ ਖਲਾਇਆ?
ਕਿੰਨੇ ਕਿੰਨੇ ਖਲਵਾਇਆ ਤੇ ਕਿੰਨੇ ਖੋਲਿਆ ਦਾ?
ਕਿਹਨੇ ਖੋਲਿਆ, ਉਹ ਦੱਸੋ।
ਦੇਖੋ, ਇੱਕ ਮਿੰਟ ਸੁਣੋ ਸੁਣੋ, ਇਹਨਾਂ ਦਾ ਆਪਸ ਵਿੱਚ ਰੰਜਿਸ਼ ਮਾਮਲਾ ਸੀਗਾ, ਇਹਦੇ ਪਰਿਵਾਰ ਦੇ ਬੰਦੇ ਸੀ ਜਿਨ੍ਹਾਂ ਨਾਲ ਇਹਨਾਂ ਦਾ ਕੋਈ ਲੈਣ ਦੇਣ ਸੀ।
ਬਾਬਾ ਜੀ, ਮੇਰੀ ਗੱਲ ਸੁਣ ਲਓ, ਮੇਰੀ ਗੱਲ। ਨਿਰਮਲ ਅੰਕਲ, ਨਿਰਮਲ ਅੰਕਲ, ਤੁਸੀਂ ਸੱਚੇ ਪੱਕੇ ਬੰਦੇ ਆ।
ਮੈਂ ਸੱਚ ਬੋਲ ਰਿਹਾ, ਮੈਂ ਸੱਚ ਬੋਲ ਰਿਹਾ।
ਤੁਸੀਂ ਸੱਚੇ ਪੱਕੇ ਆ ਨਾ? ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਉਹਦੇ ਚੱਕਰ 'ਚ ਫਸ ਜਾਣਾ।
ਹਾਂ,
ਮੈਂ ਤੁਹਾਨੂੰ ਕਹਿ ਰਿਹਾ, ਉਹ ਬੰਦੇ ਦਾ ਫੋਨ ਪਰ ਬਾਰ-ਬਾਰ ਗੱਲ ਹੋ ਰਹੀ ਸੀ ਉਹਨਾਂ ਬੰਦਿਆਂ ਨਾਲ, ਫੋਨ ਪਰ ਗੱਲ ਹੋ ਰਹੀ ਸੀ ਬਾਰ-ਬਾਰ ਬੰਦਿਆਂ ਨਾਲ, ਠੀਕ ਹੈ?
ਕਿਆ ਮੈਨੂੰ ਮੇਰੀ ਗੱਲ ਸੁਣ, ਜਿਹੜੀ ਮੇਰੀ ਗੱਲ ਸੁਣ, ਜਿਹਦੇ ਮਰ ਏਦਾਂ ਕਾਰਵਾਈ ਹੋਏਗੀ ਨਾ, ਪੁਲਿਸ ਕਾਰਵਾਈ ਹੋਏਗੀ, ਆਪਣੇ ਆਪ ਪਤਾ ਚੱਲ ਜਾਏਗਾ।
ਹਾਂ, ਮੈਂ ਕਹਿੰਦਾ ਇਹ ਕਰੋ, ਫਿਰ ਕਾਰਵਾਈ ਤਾਂ ਕਰਾਂਗੇ। ਸੰਗਤ ਕਾਰਵਾਈ ਕਰ ਰਹੀ ਹੁਣ, ਸੰਗਤ ਕਾਰਵਾਈ ਕਰ ਰਹੀ ਨਾ, ਠੀਕ ਹੈ?
ਕਰਨ ਸੰਗਤ, ਅਸੀਂ ਵੀ ਨਾਲ ਆ, ਚਲੋ।
ਸੰਗਤ ਕਾਰਵਾਈ ਕਰ ਰਹੀ ਨਾ, ਕਢਾਓ ਫੁੱਟ ਜਾ ਨਵੇਂ ਪਾਠੀ ਦੀ ਨਾ, ਉਹਦੇ ਉੱਪਰ ਆਣੀ ਗੱਲ।
ਐਦਾਂ ਜਦ ਕੇਸ ਚੱਲੇਗਾ ਨਾ, ਕੇਸ ਚੱਲੇ
ਮੇਰੇ ਕੋਲ ਕੇਸ ਨਹੀਂ, ਕੇਸ ਛੱਡੋ ਅੰਕਲ, ਫਿਰ ਅਸੀਂ ਆਪ ਨਿਪਟਾਂਗੇ। ਕੇਸ ਕੋਈ ਛੱਡ ਦੋ, ਫਿਰ ਕੇਸ ਹੋਰ ਤਰੀਕੇ ਨਾਲ ਭੁਗਤਾਂਗੇ। ਇਹ ਕੇਸ ਨਹੀਂ ਭੁਗਤਣਾ, ਫਿਰ ਕਿਸੇ ਹੋਰ ਤਰੀਕੇ ਨਾਲ ਭੁਗਤੂਗੇ।
ਯਾਰ, ਮੇਰੀ ਗੱਲ ਤੁਸੀਂ ਵੀ ਉਹੀ ਗੱਲ ਤੇ ਆ ਗਏ ਨਾ ਫਿਰ ਕਰ ਰਿਕਾਰਡਿੰਗ।
ਹਾਂ ਹਾਂ ਹਾਂ, ਨਹੀਂ ਨਹੀਂ, ਫਿਰ ਮੇਰੀ ਗੱਲ ਸੁਣੋ, ਧੱਕਾ ਹੋ ਰਿਹਾ।
ਤੁਸੀਂ ਵੀ ਉਸੇ ਗੱਲ ਤੇ ਆ ਗਏ ਨਾ ਜਿਹੜੀ ਗੱਲ ਉਹਦੇ ਨਾਲ ਹੋਈ ਹੈ। ਕਰ ਰਿਕਾਰਡਿੰਗ, ਤੁਸੀਂ ਵੀ ਉਸੇ ਗੱਲ ਤੇ ਆ ਗਏ ਨਾ।
ਤੁਹਾਡੇ ਪਾਠੀ ਸਿੰਘ ਨੇ ਕਿਹਾ, ਸਤਨਾਮ ਸਿੰਘ ਨੇ ਦਰਵਾਜ਼ਾ ਖਲਾਇਆ ਮੇਤੇ।
ਕੋਈ ਬੰਦਾ ਅਗਰ ਆਂਦਾ ਹੈ,
ਤੁਹਾਡੇ ਪਾਠੀ ਸਿੰਘ ਨੇ ਕਿਹਾ ਸਤਨਾਮ ਸਿੰਘ ਨੇ ਦਰਵਾਜ਼ਾ ਖਲਾਇਆ, ਤੁਸੀਂ ਕਹਿੰਦੇ ਮੈਂ ਨਹੀਂ ਖਲਵਾਇਆ ਜਾਂ ਉਹਨੇ ਨਹੀਂ ਖਲਵਾਇਆ।
ਇਹਦਾ ਰਿਸ਼ਤੇਦਾਰ ਹੈ ਯਾਰ, ਇਹਦੇ ਖੁਦ
ਉਹ ਕੋਈ ਰਿਸ਼ਤੇਦਾਰ ਨਹੀਂ, ਰਿਸ਼ਤੇਦਾਰ ਧੱਕੇ ਨਾਲ ਚੱਕ ਕੇ ਲੈ ਜਾਂਦੇ, ਰਿਸ਼ਤੇਦਾਰ ਧੱਕੇ ਨਾਲ ਚੱਕ ਕੇ ਲੈ ਜਾਂਦੇ।
ਇਹਨਾਂ ਦਾ ਉਸ ਵਾਰ ਰੰਜਿਸ਼ ਹੈ ਇਹਨਾਂ ਦੀ।
ਰੰਜਿਸ਼ ਫਿਰ ਤੁਸੀਂ ਦਰਵਾਜ਼ਾ ਕਿੱਥੇ ਖੁਲਾਤਾ ਬੰਦਿਆਂ ਦੇ?
ਅਸੀਂ ਨਹੀਂ ਖੁਲਵਾਇਆ।
ਤੁਹਾਡੇ ਇਹਨਾਂ ਸਤਨਾਮ ਸਿੰਘ ਨੇ ਖੁਲਾਇਆ।
ਨਹੀਂ, ਉਹ ਪਾਠੀ ਨੇ ਖੋਲਿਆ ਦਰਵਾਜ਼ਾ ਜਿਹੜਾ।
ਸਤਨਾਮ ਸਿੰਘ ਨੇ ਫੋਨ ਕਰਕੇ ਖੁਲਾਇਆ। ਹਾਂ।
ਦਾੜੇ ਰੱਖੇ ਹੋਏ ਆਪਾਂ।
ਉਹਨੇ ਕਿਹਾ ਮੇਰੀ ਬੱਚੀ ਰੋਂਦੀ ਹੈ ਕਿ ਮੈਂ ਉਹਨੂੰ ਦੁੱਧ ਪਿਆਉਣਾ ਵਾ। ਇਹਨੇ ਖੋਲਤਾ, ਉਹ ਪਹਿਲੇ ਤਿਆਰ ਸੀਗਾ, ਉਹਨਾਂ ਨੇ ਮਤਲਬ ਫਿਰ ਖੁੱਲਣੇ ਤੇ ਇਹਨੇ ਫੜ ਲਿਆ।
ਅੱਛਾ, ਉੱਥੇ ਫੜ ਲਿਆ।
ਹਾਂਜੀ, ਉੱਥੇ ਫੜ ਲਿਆ।
ਨਹੀਂ, ਇਹ ਦੁੱਧ ਮੰਗਣ ਵਾਸਤੇ, ਇੱਕ ਮਿੰਟ ਖਾਲਸਾ ਜੀ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਦੁੱਧ ਮੰਗਣ ਵਾਸਤੇ ਤੁਹਾਨੂੰ, ਇੱਕ ਮਿੰਟ ਖਾਲਸਾ ਜੀ,
ਇਹਨਾਂ ਨੇ ਉਹਨਾਂ ਮੰਗਿਆ।
ਨਹੀਂ
ਬਾਬਾ ਜੀ, ਦੁੱਧ ਮੰਗਣ ਵਾਸਤੇ ਕਿਹਾ ਕਿਹਨੇ? ਉਹਨਾਂ ਬੰਦਿਆਂ ਨੇ ਕਿਹਾ ਵੀ ਦੁੱਧ ਮੰਗੋ, ਵੀ ਦਰਵਾਜ਼ਾ ਖੁਲਵਾਉਣਾ।
ਸੇਵਾਦਾਰ ਨੇ ਦੂਆ।
ਸੇਵਾਦਾਰ ਨੇ ਯਾਰ।
ਗੱਲ ਅਸੀਂ ਇਹਨੂੰ ਉਹਨੇ ਕਿਹਾ ਵੀ, ਕਹਿੰਦੇ ਕੀ ਗੱਲ ਜਾ ਨਹੀਂ ਪੀ ਸਕਦੇ, ਪੁੱਛ ਲੈ ਮੂੰਹ ਦੇ ਖਿਲਾਫ।
ਅੱਛਾ ਜੀ।
ਬਾਅਦ ਚ ਉਹਨਾਂ ਨੇ ਆਖਿਆ ਜਿਹੜੀ ਉਹਨਾਂ ਮੇਰੇ ਸਾਹਮਣੇ ਹੈ, ਮੇਰੇ ਤੇ ਲਾਗੇ ਹੀ
ਭਾਈ ਮੇਰੀ ਗੱਲ ਸੁਣੋ, ਤੁਸੀਂ ਮੈਂ ਤੁਹਾਨੂੰ ਉਹ ਇੱਕ ਮਿੰਟ ਭਾਜੀ, ਇੱਕ ਮਿੰਟ ਪਲੀਜ਼ ਯਾਰ।
ਕੋਈ ਨਹੀਂ, ਤਰੀਕੇ ਨਾਲ।
ਥੋੜਾ ਤਰੀਕੇ ਨਾਲ ਗੱਲ ਕਰੋ। ਉਹਨਾਂ ਨੂੰ ਜਿਹੜਾ ਉਹਨਾਂ ਬੰਦਿਆਂ ਨੇ ਕਿਹਾ ਵੀ ਤੂੰ ਤੋਂ ਦੁੱਧ ਮੰਗ ਤਾਂ ਦਰਵਾਜ਼ਾ ਖੋਲ੍ਹਣਾ।
ਸੇਵਾਦਾਰ ਨੂੰ ਕਿਹਾ।
ਸੇਵਾਦਾਰ ਨੂੰ ਕਿਹਾ ਉਹਨਾਂ ਬੰਦਿਆਂ ਨੇ।
ਇਹ ਵੀ ਨਾਲ ਹੀ ਲੱਗੇ ਹੀ।
ਮੈਂ ਲੱਗੇ ਹੀ ਮੈਂ।
ਤੁਸੀਂ ਲੱਗੇ ਸੀ, ਠੀਕ ਹੈ ਜੀ।
ਤੇ ਥੋੜੀ ਤਿਆਰੀ ਏਦਾਂ ਦਰਵਾਜ਼ਾ ਨਹੀਂ ਖੋਲ੍ਹਣਾ, ਦੁੱਧ ਮੰਗ।
ਤੇ ਬਾਬਾ ਜੀ ਮੇਰੀ ਗੱਲ ਸੁਣੋ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ। ਤੁਸੀਂ ਮੈਨੂੰ ਬਾਹਰ ਕਿਹਾ ਜਵਾਬ ਦਿੱਤਾ, ਤੁਸੀਂ ਕਿਹਾ ਵੀ ਉਹਦੀ ਬੱਚੀ ਰੋਂਦੇ ਸੀ, ਦੁੱਧ ਤਾਂ ਲੈਣਾ ਸੀ ਅਸੀਂ।
ਵੀ ਉਹਨੇ ਆਪਣੀ ਬੱਚੀ ਵਾਸਤੇ ਦੁੱਧ ਲੈਣਾ ਸੀ।
ਵੀ ਏਦਾਂ ਕੋਈ ਵੀ ਰਾਤ ਨੂੰ ਆ ਜਾਏਗਾ ਜੀ।
ਉਹਨੇ ਜਦੋਂ ਕਿਹਾ ਜੀ ਉਹਨਾਂ ਨੇ।
ਉਹ ਨਹੀਂ, ਉਹ ਤੁਸੀਂ ਮੇਰੀ ਗੱਲ ਸੁਣੋ, ਬਾਬਾ ਜੀ ਨਾਲ ਸੀ, ਉਹਨਾਂ ਦੇ ਬਾਬੇ ਨੂੰ ਸਭ ਪਤਾ ਸੀ।
ਹਾਂ।
ਨਹੀਂ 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 ਭਾਜੀ, ਤੁਸੀਂ ਨਹੀਂ ਨਹੀਂ
ਬਾਬਾ ਜੀ, ਛੱਡੋ, ਉਹ
ਚਲੋ
ਇਹ ਸਭ ਪਤਾ ਤਾਂ, ਸਭ ਪਤਾ ਤਾਂ।
ਸਾਰਾ ਕੁਝ ਇਹੀ ਗੱਲ ਕਰੋ ਯਾਰ।
ਇਹ ਕਹਿਣ ਦੀ ਗੱਲ ਹੈ ਵੀ ਨਹੀਂ ਪਤਾ ਤਾਂ ਪਤਾ ਸਭ ਕੁਝ ਤਾਂ ਪਤਾ। ਪਾਲਿਸੀ ਸਾਰੀ ਮੀਟਿੰਗ ਪ੍ਰੀ ਪਲੈਨਿੰਗ ਤਾਂ ਸਾਰਾ ਕੁਝ ਪ੍ਰੀ ਪਲੈਨਿੰਗ ਤਾਂ, ਸਾਰੀ ਮੀਟਿੰਗ ਹੋਈ ਵੀ ਤੀ, ਸਾਰੀ ਮੀਟਿੰਗ ਹੋਈ ਵੀ।
ਵੀ ਐਂ ਕਰਨਾ ਇਹਨਾਂ ਨੂੰ ਰਾਤ ਨੂੰ
ਤੁਹਾਡੇ ਸਾਹਮਣੇ ਲੈ ਗਏ ਨਾ? ਤੁਹਾਡੇ ਸਾਹਮਣੇ ਲੈ ਗਏ ਨਾ?
ਹਾਂ, ਲੈ ਗਏ।
ਤੁਸੀਂ ਫੋਨ ਕੀਤਾ ਪੁਲਿਸ ਨੂੰ?
ਮੈਨੂੰ ਪਤਾ ਹੀ ਨਹੀਂ ਮੈਂ ਇਹਨਾਂ ਦਾ ਮੈਂ ਨਹੀਂ ਕਿਸੇ ਦਾ ਵੀ।
ਇਹਨਾਂ ਨੂੰ ਫੋਨ ਕੀਤਾ, ਕਿਸੇ ਨੰਬਰ ਨਹੀਂ? ਅਗਲੇ ਦਿਨ ਕੀਤਾ ਤੁਸੀਂ ਕਿਸੇ ਨੂੰ?
ਅਗਲੇ ਦਿਨ ਕੀਤਾ ਬਾਬਾ ਜੀ।
ਉਹ ਬਾਬਾ ਜੀ ਯਾਰ, ਆਪਾਂ ਤਾਂ ਉਹੀ ਉਹਨਾਂ ਨੂੰ ਰੋਕਿਆ ਹੋਇਆ ਤਾਂ ਜੀ।
ਕੀ ਕਾਰਵਾਈ ਕੀਤੀ ਤੁਸੀਂ? ਕੋਈ ਗੱਲ ਕੀਤੀ ਤੁਸੀਂ?
ਇਹਦੇ ਸਤਨਾਮ ਨੂੰ ਕਰਨਾ ਚਾਹੀਦਾ ਸੀ।
ਹਾਂਜੀ, ਸਤਨਾਮ ਨੂੰ ਕੀਤਾ।
ਜੇ ਅੱਜ ਤੁਹਾਡੇ ਨਾਲ ਕੋਈ ਹਰਕਤ ਹੋ ਜਾਏ?
ਸਤਨਾਮ।
ਚਲੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਸਤਨਾਮ ਸਿੰਘ ਨੂੰ ਕੀਤਾ ਤੁਸੀਂ ਫੋਨ? ਹਾਂਜੀ।
ਸਤਨਾਮ ਨੇ ਉਹਨਾਂ ਨੂੰ ਕਿਹਾ ਸੀ ਜੇ ਦਰਵਾਜ਼ਾ ਨਹੀਂ ਖੋਲਦਾ ਤੁਸੀਂ ਸਵੇਰੇ ਆ ਜਾਓ।
ਅੱਛਾ।
ਐਨੀ ਗੱਲ ਉਹਨੇ ਕਹੀ ਕਿ ਤੁਸੀਂ ਸਵੇਰੇ ਆ ਜਾਓ, ਤੁਹਾਨੂੰ ਮੈਂ ਮੋਤੀ ਬਾਗ ਕਮਰਾ ਲੈ ਦਿੰਦਾ।
ਇਹ ਤੁਹਾਨੂੰ ਸਤਨਾਮ ਸਿੰਘ ਨੇ ਦੱਸਿਆ ਜਾਂ ਤੁਹਾਨੂੰ ਪਤਾ ਤਾਂ ਇਹ? ਇਹ ਤੁਹਾਨੂੰ ਸਤਨਾਮ ਸਿੰਘ ਨੇ ਦੱਸੀ ਆਹ ਗੱਲ ਜਾਂ ਸਤਨਾਮ?
ਸਤਨਾਮ ਨੇ ਦੱਸੀ।
ਕਦੋਂ ਦੱਸੀ ਜੀ?
ਇਹ ਉਹਨੇ ਜਿੱਦਣ ਇਹਨੂੰ ਲਿਆ ਕੇ ਜਾਣਾ ਕਿ ਜੇ ਨਹੀਂ ਖੋਲਦਾ ਤੇ ਮੈਂ ਤੁਹਾਨੂੰ ਮੋਤੀ ਬਾਗ ਕਮਰਾ।
ਅੱਛਾ, ਪਹਿਲਾਂ ਹੀ ਦੱਸਤਾ।
ਬਾਬਾ ਜੀ ਮੇਰੀ ਗੱਲ ਸੁਣੋ, ਤੁਸੀਂ ਆਪਣੇ ਝੂਠ ਤੇ ਫਸੀ ਜਾਂਦੇ। ਤੁਸੀਂ ਆਪਣੇ ਝੂਠ ਤੇ ਫਸੀ ਜਾਂਦੇ।
ਦੱਸੂਗਾ ਮੈਂ ਝੂਠ।
ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਆਪਣੇ ਝੂਠ ਤੇ ਫਸੀ ਜਾਂਦੇ।
ਮੈਂ ਸੱਚ ਬੋਲੂੰਗਾ, ਝੂਠ
ਨਹੀਂ ਬਾਬਾ ਜੀ, ਤੁਹਾਨੂੰ ਪਹਿਲਾਂ ਹੀ ਦੱਸਤਾ ਤਾਂ ਇਹ ਗੱਲ ਜਿੱਦਣ ਲੈ ਕੇ ਜਾਣਾ ਸੀ।
ਕੀ?
ਨਹੀਂ ਕੁੰਡਾ ਖੋਲੂਗਾ ਤਾਂ ਮੋਤੀ ਬਾਗ।
ਨਹੀਂ ਨਹੀਂ, ਇਹ
ਬਾਅਦ ਚੋਂ ਦੱਸਿਆ ਹੈਗਾ ਨਾ ਗੱਲ। ਫਿਰ ਇਹ ਤਾਂ ਹੁਣ ਤੁਸੀਂ ਮੰਨਦੇ ਆ ਨਾ ਵੀ ਉਹਨਾਂ ਨੇ ਜਾਣ ਕੇ ਚੁਕਵਾਇਆ।
ਕੀ? ਹਾਂ, ਗਲਤ ਕੀਤਾ।
ਚਲੋ ਬਸ ਛੱਡੋ ਹੁਣ ਗੱਲ।
ਗਲਤ ਕੀਤਾ।
ਚਲੋ ਛੱਡੋ, ਕੋਈ ਗੱਲ
ਚਲੋ ਛੱਡੋ।
ਜ਼ਰੂਰੀ ਚ ਕਰਨ ਦੋ ਗੱਲ।
ਚੁੱਪ ਕਰੋ।
ਇੱਕ
ਨਿਰਮਲ ਵੀ ਨਾਲ
ਇੱਕ ਮਿੰਟ, ਇੱਕ ਮਿੰਟ ਭਾਜੀ। ਆ ਬਈ ਸਪੀਕਰ ਔਨ ਕਰ ਲਓ ਮਾੜਾ ਜਿਹਾ।
ਮੈਂ ਖਾਲਸਾ ਬਾਈ ਫਤਿਹ। ਮਾਜਾ ਜੀ, ਉਹ ਸਾਰੇ ਆਏ ਹੋਏ ਨੇ, ਆਪਣੇ ਜਿੰਨੇ ਵੀ ਕਮੇਟੀ ਹੈਗੀ ਆ, ਉਹ ਲੱਗੇ ਰਿਪੋਰਟ ਕਰਾਉਣ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ।
ਤੁਸੀਂ
ਕਿੰਨਾ 2-4 ਲੱਖ ਰੁਪਏ ਸਾਲ ਦੇ ਉੱਪਰ ਹੋ ਗਿਆ ਉਹਨੂੰ।
2 ਸਾਲ ਹੋ ਗਏ। ਚਾਬੀ ਰਹਿਣ ਤੋਂ ਮੇਰੇ।
2 ਸਾਲ ਹੋ ਗਏ, ਕਿੰਨਾ ਚਿਰ ਹੋ ਗਿਆ?
ਦੱਸੋ ਫਿਰ।
20 ਮਹੀਨੇ ਹੋ ਗਏ ਜੀ, 20 ਮਹੀਨੇ ਹੋ ਗਏ।
20 ਮਹੀਨੇ ਹੋ ਗਏ।
20 ਮਹੀਨੇ ਦਾ ਹਿਸਾਬ ਤਾਂ ਲਿਖਿਆ ਵਾ ਤੁਸੀਂ?
ਹਾਂਜੀ।
ਹਿਸਾਬ ਤਾਂ ਲਿਖਿਆ ਵਾ?
ਹਾਂ, ਸਾਰਾ ਉੱਤੇ ਪਰਚੀਆਂ ਜਿਹੜੀ ਕੱਟੀ, ਸਾਰਾ ਉੱਤੇ ਲਿਖਿਆ।
ਨਹੀਂ, ਉਹਨੂੰ ਪਤਾ ਵੀ ਮੇਰੇ ਕੋਲ ਪੈਸਾ ਇੰਨਾ।
ਤੁਹਾਡੇ ਕੋਲ ਵੀ ਹੈਗਾ ਹਿਸਾਬ ਕਿਤਾਬ?
ਹਾਂ, ਪਤਾ ਮੇਰੇ ਕੋਲ ਵੀ ਹੈਗਾ ਵਾ ਲਿਖਿਆ। ਇਹਨਾਂ ਕੋਲ ਵੀ ਉਹ ਪਰਚੀਆਂ
3-4 ਲੱਖ ਰੁਪਈਆ। ਦੇਖੋ, ਆਪਾਂ ਇਹ ਗੱਲ ਪਹਿਲਾਂ ਛੇੜੀ ਨਹੀਂ, 3-4 ਲੱਖ ਰੁਪਈਆ ਜਦੋਂ ਇਹ ਨਵੇਂ ਆਏ ਨਾ, ਇਹ ਉਹਦੇ ਵਿੱਚ ਖਾਤੇ ਵਿੱਚੋਂ ਨਿਕਲਿਆ ਪਿਆ ਵੀ ਹੈਗਾ ਜੀ।
5 ਲੱਖ ਰੁਪਈਆ ਨਿਕਲ ਗਿਆ।
ਇਹ ਕਹਿੰਦੇ, ਮੈਨੂੰ ਨਹੀਂ ਪਤਾ ਹੈਗਾ, ਇਹ ਕਹਿੰਦੇ ਵੀ
ਬਾਬਾ ਜੀ, ਤੁਹਾਨੂੰ ਹਲੇ ਜਿਹੜੇ ਇਹਨਾਂ ਤੋਂ ਪਹਿਲਾਂ ਸੀ ਨਾ,
ਇੰਨਾ ਨਿਕਲਿਆ?
1.5-1.5 ਲੱਖ ਦੇ ਦੋ ਤੱਕ 50,000 ਦਾ ਨਿਕਲਿਆ।
ਹਾਂ।
ਉਹਨੂੰ ਕੱਢ ਕੇ ਪਤਾ ਕੀ ਆਂਦੇ, ਮਹੀਨੇ ਬਾਅਦ ਜਾਈ ਤੂੰ, ਜਿੱਦਾਂ ਮਰਜ਼ੀ ਜਾਈ, ਕੋਈ ਨਹੀਂ, ਤੂੰ ਰਜੈਨ ਲੈ ਕੇ ਕਰੀ। ਜਿੱਦਣ ਰਜੈਨ ਲਿਖਤਾ, ਉਹਨੂੰ ਆਂਦੇ ਵੀ ਹੁਣ ਤਕਾਲਾਂ ਨੂੰ ਇੱਥੇ ਸਮਾਨ ਚੁੱਕ ਲੈ ਆਪਣਾ।
ਇਹਨਾਂ ਨੇ ਕਿਹਾ
ਦੋ ਟਰੱਕ ਚਕਾ
ਕੇ ਆਏ ਹੋ।
ਤਕਾਲਾਂ ਨੂੰ।
ਜਿਹੜਾ ਦੂਆ ਸਿੰਘ ਰੱਖਿਆ ਨਾ ਜੀ, ਚਲੋ ਵਿਚਾਰਾ ਉਹ ਸਿੱਧਾ ਏ, ਨਾ ਤਾਂ ਉਹਨੂੰ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਹਿੰਦੀ ਆਉਂਦੀ, ਅਨਪੜ੍ਹ ਹੈਗਾ ਜੀ, ਨਾ ਉਹਨੂੰ ਪਾਠ ਕਰਨਾ ਆਉਂਦਾ।
ਆਂਦਾ ਮੈਂ 22 ਸਾਲ।
ਇਹ ਬਾਬਾ ਜੀ ਸਵੇਰ ਸ਼ਾਮ ਆਉਂਦੇ ਆ ਜੀ, ਜਿਹੜਾ ਦੂਆ ਸਿੰਘ ਰੱਖਿਆ ਨਾ ਸੇਵਾਦਾਰ।
ਮਾੜਾ ਮੋਟਾ ਤਾਂ ਪਤਾ ਹੋਣਾ ਚਾਹੀਦਾ ਜੀ ਬਾਈ ਤੇ ਬਿਮਾਰ ਹੋ ਗਏ ਨਹੀਂ ਹੁੰਦਾ।
ਦੇਖਭਾਲ ਕਰਦਾ ਤੇ ਗੁਰਦੁਆਰੇ ਦੀ ਢਲਾਈ ਸੇਵਾ ਮੀਆਂ ਬੀਬੀ ਕਰਦੇ ਨੇ, ਇਹ ਦੇਖਭਾਲ ਕਰਦਾ। ਮੈਂ ਸਵੇਰੇ ਸ਼ਾਮੀ ਸ਼ਾਮ ਆਪਣਾ ਮਹਾਰਾਜ ਜੀ। ਇਹ ਰੁਮਾਲੇ ਵੀ ਬੰਗਲਾ ਸਾਹਿਬ ਦੇ ਆ ਵੱਡੇ ਜਿਹੜੇ ਆ।
ਸਾਰੇ ਆ ਚੰਦੋਆ ਸੇਵਾਦਾਰ ਆਉਂਦੇ ਉੱਥੇ, ਨਾਲ ਸੇਵਾ ਕਰਾ ਕੇ ਜਾਂਦੇ ਆ।
ਨਾਲੇ ਬਣਾ ਕੇ।
ਉਹਨਾਂ ਨੇ ਕਈ ਵਾਰੀ ਫੋਨ ਕੀਤਾ ਉਹਨਾਂ ਨੇ, ਪ੍ਰਧਾਨ ਸਾਹਿਬ ਸਾਨੂੰ ਚੰਦੋਏ ਸੈੱਟ ਕਰਾ ਕੇ ਦਿਓ। ਰੁਮਾਲੇ ਆ ਵੇਖ ਲਓ ਕਿੰਨੇ ਤੇ ਆਹ ਤਿੰਨ ਤਿੰਨ ਵਾਰੀ ਰੁਮਾਲੇ ਲਾ ਕੇ ਢੇਰ ਲੱਗੇ ਜੇ ਇੱਥੇ ਰੁਮਾਲੇ, ਨਾ ਕੋਈ ਚਾਦਰ ਧੋਈ, ਹਾਰ ਕੇ ਤਿੰਨੇ ਸੈੱਟ ਇਕੱਠੇ ਕਰਤੇ, ਤਿੰਨ ਸੈੱਟ ਆ ਚਾਦਰਾਂ ਦੇ।
ਹੁਣ ਮੈਂ ਅਜੇ ਮੈਨੂੰ ਹੁਣੇ ਅਜੇ ਮੇਰੇ ਕਿੰਨੇ ਦਿਨ ਹੋਏ ਆ ਤੇ ਮੈਂ ਗੱਲ ਵੀ ਕੀਤੀ ਆ ਨਿਸ਼ਾਨ ਸਾਹਿਬ।
ਤੁਸੀਂ ਪਹਿਲਾਂ ਕਿੱਧਰ ਸੀ?
ਹੈਂ?
ਹੈ ਕਿੱਥੋਂ ਸੀ ਪਹਿਲਾਂ ਤੁਸੀਂ? ਕੀ ਤੋਂ ਪੰਜਾਬ ਤੋਂ ਆਏ ਜੀ?
ਤਿਲਕ ਨਗਰ।
ਮੈਂ ਪੱਟੀ ਪਿੰਡ ਆਪਣਾ, ਤਰਨ ਤਾਰਨ ਲੱਗ।
ਇੱਥੇ ਦਿੱਲੀ।
ਬਾਬਾ ਜੀ, ਇੱਥੇ ਕਿਹੜੀ ਜਗ੍ਹਾ ਸੀ?
ਦਿੱਲੀ ਸੁਗਰ, ਮੈਂ ਚਾਂਦ ਨਗਰ।
ਚਾਂਦ ਨਗਰ।
ਤਿਲਕ ਨਗਰ।
ਅੱਛਾ, ਉੱਥੋਂ ਫਿਰ ਇਹਨਾਂ ਨੇ ਬੁਲਾਇਆ ਤੁਹਾਨੂੰ?
ਤੁਹਾਡੀ ਕਿਹਨਾਂ
ਮੈਂ 33 ਸਾਲ ਗੁਰੂ ਘਰ ਦੀ ਸੇਵਾ ਨਿਭਾਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ।
ਠੀਕ ਹੈ ਜੀ।
ਤੇ ਮੈਂ ਰਿਟਾਇਰ ਹੋ ਗਿਆ ਸੀਗਾ।
ਠੀਕ ਹੈ ਜੀ।
ਠੀਕ ਹੈ ਨਾ? ਤੇ ਉੱਥੇ ਸੁਖਦੇਵ ਸਿੰਘ ਅਸੀਂ ਇਕੱਠੇ ਡਿਊਟੀ ਕਰਦੇ ਸੀ ਤੇ ਹੈੱਡ ਗ੍ਰੰਥੀ ਜੋਗਿੰਦਰ ਸਿੰਘ ਤੇ ਰਜਿੰਦਰ ਸਿੰਘ, ਇਹਨਾਂ ਦਾ ਪ੍ਰੇਮ ਪਿਆਰ ਹੁੰਦੇ ਜਾਂਦੇ ਆ।
ਜੋਗਿੰਦਰ ਸਿੰਘ, ਹਾਂਜੀ, ਹੈਗੇ ਜੀ। ਠੀਕ ਹੈ ਜੀ।
ਉਹਨਾਂ ਗੱਲ ਕੀਤੀ ਹੋਵੇਗੀ।
ਅੱਛਾ ਜੀ।
ਤੇ ਮੈਨੂੰ ਕਹਿਣ ਲੱਗਿਆ ਇਸ ਤਰ੍ਹਾਂ ਇਸ ਤਰ੍ਹਾਂ ਗੁਰਦੁਆਰਾ। ਮੈਂ ਤੇ ਪਹਿਲਾਂ ਮਨਾ ਕਰਤਾ, ਮੈਂ ਕਿਹਾ ਮੈਂ ਨਹੀਂ ਕਰਨੀ।
ਅੱਛਾ ਜੀ।
ਮੈਂ ਕਿਹਾ ਮੇਰਾ
ਤੁਹਾਡਾ ਰੋਜ਼ ਦਾ ਅਪ ਡਾਊਨ ਹੈ ਉੱਥੇ ਤੇ?
ਕਿੱਥੇ?
ਆਪਣੇ ਘਰੋਂ?
ਹਾਂਜੀ।
ਰੋਜ਼ ਅਪ ਡਾਊਨ ਕਰਦੇ ਆ। ਇੱਥੇ ਰਾਤ ਨੂੰ ਕੌਣ ਹੁੰਦਾ ਜੀ?
ਰਾਤ ਨੂੰ ਸੇਵਾਦਾਰ।
ਉਹ ਸੇਵਾਦਾਰ ਹੁੰਦਾ ਜੀ ਇਕੱਲਾ?
ਹਾਂਜੀ।
ਉਦਣ ਤੁਸੀਂ ਰੁਕੇ ਸੀਗੇ?
ਉਧਰੋਂ ਕਹਿੰਦਾ ਤੂੰ ਰੁਕ ਜਾ, ਮੈਂ ਇਸ ਕਰਕੇ ਰੁਕ ਹਾਂ, ਉਹਨੇ ਕਿਹਾ, ਮੈਂ ਸਿੱਧੀ ਗੱਲ, ਉਹਨੇ ਕਹਿੰਦਾ ਰੁਕ ਜਾ, ਮੈਨੂੰ ਨਹੀਂ ਵਿੱਚ ਲਿਆ ਗੱਲ ਤਾਂ ਕੀ ਗੱਲ ਹੈਗੀ।
ਅੱਛਾ ਜੀ, ਤੇ ਦਰਵਾਜ਼ਾ ਖੋਲਣ ਨੂੰ ਉਹਨਾਂ ਹੀ ਕਿਹਾ ਤਾਂ ਤੁਹਾਨੂੰ?
ਦਰਵਾਜ਼ਾ ਸੇਵਾਦਾਰ ਖੜਾ ਸੀ, ਹੁਣ ਜਦੋਂ ਉਹਨੇ ਜੋ ਕਿਹਾ ਬਈ ਇੱਕ ਮਿੰਟ,
ਨਹੀਂ, ਇਹਨਾਂ
ਇੱਕ ਮਿੰਟ।
ਜਦੋਂ ਉਹਨੇ ਜੋ ਕਿਹਾ ਬਈ ਏਅਰਪੋਰਟ ਤੋਂ ਬੰਦੇ ਆਣੇ ਆ, ਤੇ ਸੇਵਾਦਾਰ ਤੇ ਦੇਖੋ ਅਸੀਂ ਤੁਸੀਂ ਪ੍ਰਧਾਨ ਹੋਵੇ ਤੇ ਅਸੀਂ ਤੁਹਾਡਾ ਕਹਿਣਾ ਮੰਨਣਾ ਹੀ ਮੰਨਣਾ।
ਬਿਲਕੁਲ ਮੰਨਣਾ ਜੀ।
ਉਹ ਖੜਾ ਸੀਗਾ।
ਤੁਸੀਂ ਕਹਿਣਾ ਮੰਨਿਆ।
ਆਈ ਸੌ ਗਏ।
ਅੱਛਾ।
ਮੈਂ ਸੌ ਗਿਆ, ਮੈਂ ਉੱਠਣਾ ਸੀ ਸਵੇਰੇ 4 ਵਜੇ।
ਅੱਛਾ ਜੀ।
ਮੈਨੂੰ ਕੋਈ ਪਤਾ ਨਹੀਂ, ਮੈਂ ਜਿਹਦੇ ਦਸਤਾਰ ਬੰਨਦਾ ਪਿਆ ਸੀ, ਉਹਨੇ ਜਦੋਂ ਇਹ ਕਮਰੇ ਲਈ ਉਹ ਆ ਗਏ ਉਹ।
ਅੱਛਾ ਜੀ।
ਮੈਂ ਉੱਠ ਕੇ
ਨਹੀਂ, ਤੁਸੀਂ ਇੱਕ ਤੁਸੀਂ ਬਾਹਰ ਆਏ ਜਿਸ ਟਾਈਮ ਇਹਨਾਂ ਨਾਲ ਹੱਥੋਂ ਪਾਈ ਹੋਈ?
ਨਹੀਂ, ਬਾਅਦ ਚ ਹੋਈ।
ਜਦੋਂ ਦਰਵਾਜ਼ਾ ਖੋਲਿਆ ਉਦੋਂ ਤੁਸੀਂ ਬਾਹਰ ਸੀ?
ਬਾਅਦ ਚ ਹੋਈ, ਬਾਅਦ ਚ ਹੋਈ।
ਨਹੀਂ।
ਉਦੋਂ ਤੁਸੀਂ ਬਾਹਰ ਸੀ ਜਦੋਂ ਇਹਨਾਂ ਦਾ ਦਰਵਾਜ਼ਾ ਖੁਲਾਇਆ?
ਹਾਂ, ਉਦੋਂ ਬਾਅਦ।
ਉਦੋਂ ਬਾਹਰ ਸੀ, ਉਹ ਤੋਂ ਬਾਅਦ ਤੁਸੀਂ ਅੰਦਰ ਚਲੇ ਗਏ?
ਨਹੀਂ, ਮੈਂ ਅੰਦਰ ਨਹੀਂ ਗਿਆ, ਮੈਂ ਉਹਦੇ ਲਾਏ ਇੱਥੇ
ਨਾਲ ਹੀ ਕਹਿੰਦਾ ਆਵਾਜ਼ਾਂ ਹੀ ਇਹਨਾਂ ਮਾਰੀਆਂ ਜੀ।
ਲਾਗੇ ਖੜੇ।
ਬਾਜਾਂ ਮਾਰੀਆਂ ਤੁਸੀਂ,
ਉਹਨਾਂ ਨੇ ਮਾਰੀ ਆਵਾਜ਼।
ਮੈਨੂੰ ਵਿਚਲੀ ਗੱਲ ਦਾ ਕੀ ਪਤਾ ਵੀ ਕੀ ਉਹ
ਦਰਵਾਜ਼ਾ ਖੁਲਾਇਆ। ਬਾਬਾ ਜੀ, ਮੈਂ ਤੁਹਾਨੂੰ ਉਹ ਪੁੱਛਦਾ ਨਹੀਂ, ਤੁਹਾਨੂੰ ਪਤਾ ਹੀ ਨਹੀਂ। ਮੈਂ ਨਹੀਂ ਕਹਿੰਦਾ ਤੁਹਾਨੂੰ ਕੁਝ ਨਹੀਂ ਤਾਂ ਪਤਾ।
ਹਾਂਜੀ।
ਠੀਕ ਹੈ, ਤੁਹਾਨੂੰ ਕੁਝ ਨਹੀਂ ਪਤਾ।
ਹਾਂਜੀ।
ਆਵਾਜ਼ ਮਾਰ ਕੇ ਤੁਸੀਂ ਦਰਵਾਜ਼ਾ ਖੁਲਾਇਆ ਇਹਨਾਂ ਤੋਂ?
ਹਾਂਜੀ।
ਠੀਕ ਹੈ, ਵੀ ਤੇਰੇ ਰਿਸ਼ਤੇਦਾਰ ਆਏ।
ਹਾਂਜੀ।
ਹਨਾ?
ਹਾਂਜੀ।
ਉਹ ਤੋਂ ਬਾਅਦ ਤੁਸੀਂ ਆਪਣੇ ਕਮਰੇ ਚਲੇ ਗਏ?
ਨਹੀਂ,
ਚੁੱਕ ਜਦੋਂ ਲੈ ਕੇ ਮੈਨੂੰ ਫਿਰ ਸਮਾਨ ਚੜ ਗਿਆ।
ਤੁਸੀਂ ਦੱਸੋ।
ਲਾਗੇ ਰਹੇ, ਦੂਰ ਕਿਉਂ ਗਏ?
ਲਾਗੇ ਰਹੇ।
ਹਾਂ।
ਤੁਸੀਂ ਉਹਨਾਂ ਨੂੰ ਜਦੋਂ ਇਹਨਾਂ ਨਾਲ
ਇਹ ਅੰਦਰੋਂ ਲਿਖਣਾ ਭੱਜ ਗਿਆ।
ਬਾਬਾ ਜੀ, ਇੱਕ ਮਿੰਟ ਮੇਰੀ ਗੱਲ, ਬਾਈ ਇੱਕ ਮਿੰਟ ਮਾੜਾ।
ਛੱਡ ਕੜਾ ਹੁਣ ਗੱਲ।
ਜਦੋਂ ਤੁਹਾਡੇ ਨਾਲ ਇਹ ਗੱਲ ਹੋਈ, ਜਦੋਂ ਤੁਸੀਂ ਦਰਵਾਜ਼ਾ ਖੁਲਾ ਲਿਆ, ਠੀਕ ਹੈ, ਦਰਵਾਜ਼ਾ ਖੁਲਾਉਣ ਤੋਂ ਬਾਅਦ ਤੁਸੀਂ ਜਦੋਂ ਇਹਦੇ ਨਾਲ ਹੱਥੋਂ ਪਾਈ ਹੋਏ ਉਹ ਬੰਦੇ?
ਹਾਂਜੀ। ਉਸੇ ਲਈ ਨਹੀਂ ਹੋਏ। ਉਸੇ ਲਈ ਨਹੀਂ ਹੋਏ।
ਉਦੋਂ ਫਿਰ ਕਦੋਂ ਹੋਏ?
ਉਹਨਾਂ ਦਰਵਾਜ਼ਾ ਖੋਲਿਆ ਪਹਿਲੇ, ਜਦੋਂ ਇਹ ਦੁੱਧ ਦੇਣ ਲੱਗਾ ਤੇ ਉਹਨਾਂ ਨੇ ਉਸੇ ਵੇਲੇ ਨਾ ਧੱਕਾ ਮਾਰ ਕੇ ਦਰਵਾਜ਼ਾ ਖੋਲਿਆ।
ਅੱਛਾ।
ਇਹਨੂੰ ਫਿਰ ਇਹ ਭੱਜਣ ਲੱਗਾ।
ਹਾਂਜੀ।
ਤੈਨੂੰ ਪਤਾ ਵੀ ਏਦਾਂ ਹੋਣਾ ਮੇਰੇ
ਇੱਥੋਂ ਇਹ ਆਵਾਜ਼ਾਂ ਮਾਰਦਾ ਗਿਆ, ਭਾਜੀ ਭਾਜੀ।
ਹਾਂਜੀ, ਬੰਦੇ ਜਦੋਂ ਮੈਂ ਵੇਖੇ
ਇੱਕ ਇਹਦਾ ਭਾਜੀ ਭਾਜੀ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂਜੀ।
ਮੈਨੂੰ ਫੜਨਾ ਵਾ ਤੇ ਜੱਫੇ ਮੈਂ
ਹਾਂਜੀ। ਹਾਂਜੀ, ਇੱਕ ਮਿੰਟ, ਇੱਕ ਮਿੰਟ ਖਾਲਸਾ ਜੀ।
ਆਂਦਾ ਭਾਜੀ ਭਾਜੀ, ਮੈਂ ਕਿਹਾ ਹਾਂਜੀ।
ਹਾਂਜੀ।
ਮੈਨੂੰ ਆਵਾਜ਼ਾਂ ਮਾਰਦਾ ਪਿਆ।
ਅੱਛਾ ਜੀ, ਤੁਸੀਂ ਕੋਲ ਨਹੀਂ ਤੇ ਉਸ ਟਾਈਮ?
ਨਾਲ ਵਾਲੇ ਕਮਰੇ 'ਚ।
ਇਹ ਤੇ ਇੱਥੇ ਸੀ।
ਇੱਥੇ ਹੀ ਸੀ?
ਇੱਥੇ ਸੀ। ਕਹਿੰਦਾ ਭਾਜੀ ਭਾਜੀ, ਮੈਂ ਕਿਹਾ ਹਾਂਜੀ।
ਹਾਂਜੀ।
ਮੈਨੂੰ ਆਵਾਜ਼ਾਂ ਮਾਰਦਾ ਪਿਆ ਵਾ।
ਅੱਛਾ ਜੀ।
ਹੁਣ ਮੈਨੂੰ ਨਹੀਂ ਪਤਾ ਵਿਚਲੀ ਗੱਲ ਦਾ, ਜੋ ਸਾਨੂੰ ਪਤਾ ਹੀ ਨਹੀਂ ਹੈ ਕੀ ਹਾਂਜੀ, ਮੈਂ ਸਿੱਧੀ ਗੱਲ, ਆਪਾਂ ਸੱਚੀ ਗੱਲ ਮੂੰਹ ਤੇ ਕਹਿੰਦੇ ਹਾਂ।
ਹਾਂ, ਤੁਹਾਨੂੰ ਨਹੀਂ ਤਾਂ ਪਤਾ, ਠੀਕ ਹੈ, ਹਾਂਜੀ। ਅੱਛਾ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਉਹ ਫਿਰ ਇਹ ਇਕੱਲਾ ਸੀਗਾ। ਉਹ ਤਿੰਨ ਜਣੇ ਸੀ, ਇੱਕ ਉਹਨਾਂ ਦੇ ਵਿੱਚ ਬੰਦਾ ਭਾਰਾ ਹੈਗਾ ਸੀਗਾ।
ਅੱਛਾ ਜੀ। ਠੀਕ ਹੈ ਜੀ।
ਉਹਦੇ ਕੋਲ ਦੌੜਿਆ ਨਹੀਂ ਜਾ ਰਿਹਾ ਤੇ ਦੋਵਾਂ ਜਣਿਆਂ ਨੇ ਫੜਿਆ ਇਹਨੂੰ।
ਠੀਕ ਹੈ ਜੀ। ਹਾਂਜੀ।
ਤੇ ਉਹ ਫਿਰ ਇਹਨੂੰ ਗੱਡੀ 'ਚ ਪਾ ਲਿਆ।
ਫਿਰ ਫੜ ਕੇ ਲੈ ਗਏ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਕਿਹਨੂੰ?
ਉਹਨਾਂ ਬੰਦਿਆਂ ਨੂੰ।
ਮੈਂ ਭਾਈ ਕਿੱਦਾਂ ਰੋਕ ਮੈਂ ਕਿੱਦਾਂ ਉਹਨਾਂ ਨੂੰ
ਹੈ ਜੀ?
ਤੁਹਾਡਾ ਫਰਜ਼ ਬਣਦਾ।
ਨਹੀਂ ਰੋਕ ਨਹੀਂ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਖਾਲਸਾ ਜੀ।
ਤੁਹਾਡੇ
ਉਹਨਾਂ ਨੇ ਫੋਨ ਕੀਤਾ।
ਹਾਂਜੀ, ਉਹਨਾਂ ਅੱਛਾ ਜੀ।
ਅਸੀਂ ਤੁਹਾਡੇ ਕੋਲ ਖੜੇ ਆ। ਇਹਦਾ ਸਮਾਨ ਦੇ ਜਾਓ। ਇਹਦਾ ਹਾਂ, ਦੇ ਕੇ ਆਏ।
ਅੱਛਾ, ਤੁਸੀਂ ਉਹ ਸਮਾਨ ਤੁਸੀਂ ਛੱਡ ਕੇ ਆਏ?
ਇਹਦੀ ਇੱਕ ਇੱਕ ਚੀਜ਼ ਜਿਹੜੀ ਆ, ਕਿੰਨੇ 200 ਦੇ ਨੋਟ ਹੈ, ਕਿੰਨੇ 100 ਦੇ, ਕਿੰਨੇ 500 ਦੇ, ਕੀ ਬਟੂਆ, ਕੀ ਘੜੀ, ਜੋ ਪੱਗ ਸਾਰਾ।
ਅੱਛਾ ਜੀ। ਨਹੀਂ ਨਹੀਂ ਖਾਲਸਾ ਜੀ, ਮੇਰੀ ਗੱਲ ਸੁਣੋ ਬਾਬਾ ਜੀ, ਮੈਂ ਕਹਿੰਦਾ ਸਲੂਟ ਹੈ ਤੁਹਾਨੂੰ।
ਹਾਂਜੀ।
ਸਲੂਟ ਹੈ ਤੁਹਾਨੂੰ, ਵਾਕਈ ਸਲੂਟ ਹੈ।
ਦੱਸੋ।
ਪਰ ਇੰਨਾ ਅੱਤ ਹੁੰਦੀ, ਅੱਤ ਔਰ ਅੰਤ ਦਾ, ਅੱਧਕ ਦਾ ਔਰ ਟਿੱਪੀ ਦਾ ਫਰਕ ਹੈ।
ਉਰੀ ਆ ਗੁਰਦੁਆਰੇ ਆਉਂਦੇ ਆ।
ਕਿੱਦਾਂ ਮਤਲਬ?
ਜਾਂ ਸਭ ਨਾਲ ਕਰੇ ਆ, ਸਭ ਕੁਛ ਹੋਇਆ।
ਅੱਧਕ ਔਰ ਟਿੱਪੀ ਦਾ ਫਰਕ ਹੈ, ਅੱਤ ਔਰ ਅੰਤ ਦਾ। ਤੁਹਾਨੂੰ ਹਰ ਚੀਜ਼ ਦਾ ਪਤਾ ਤਾਂ ਬਾਬਾ ਜੀ।
ਭਾਈ ਮੈਨੂੰ ਇੰਨਾ ਕਾਨੂੰਨਾਂ ਦਾ ਪਤਾ ਹੀ ਨਹੀਂ, ਸਿੱਧੀ ਜਿਹੜੀ ਗੱਲ।
ਅਜੇ ਵੀ ਆਂਦੇ
ਕਮਾਲ, ਫੇਰ ਕਹਿੰਦੇ ਪਤਾ ਨਹੀਂ।
ਮੈਨੂੰ ਕਾਨੂੰਨਾਂ ਦਾ ਪਤਾ ਨਹੀਂ।
ਤੁਸੀਂ ਦਰਵਾਜ਼ਾ ਖਲਾਇਆ, ਤੁਸੀਂ ਸਾਰਾ ਕੁਝ ਕੀਤਾ। ਬਾਬਾ ਜੀ, ਕਾਰਵਾਈ ਕਰਾਓ, ਜਿਹੜੇ ਬੰਦੇ ਮੌਕੇ ਤੇ ਤੇ ਉਹਨਾਂ ਦੇ ਨਾਂ ਵਿੱਚ ਲਿਖਾਓ ਨਾਲ ਅਸੀਂ ਚਲੋ।
ਕਾਰਵਾਈ ਕਰੋ।
ਉਧਰ ਇਸ ਮਾਮਲੇ ਦੇ ਵਿੱਚ ਗ੍ਰੰਥੀ ਸਿੰਘ ਦਾ ਵੀ ਪੱਖ ਸਾਹਮਣੇ ਆਇਆ ਹੈ। ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਉਹ ਤਿੰਨ ਸੇਵਾਵਾਂ ਨਿਭਾਉਂਦੇ ਸੀ, ਗ੍ਰੰਥੀ ਸਿੰਘ ਦੀ ਸੇਵਾ ਤੇ ਵੈਸੇ ਸੇਵਾਦਾਰ ਦੇ ਵਜੋਂ ਵੀ ਸੇਵਾ ਕਰਦੇ ਸੀ ਤੇ ਇਸ ਤੋਂ ਇਲਾਵਾ ਉਹ ਕੀਰਤਨ ਵੀ ਖੁਦ ਕਰਦੇ ਸੀ, ਜਦ ਕਿ ਇਸ ਗੁਰੂ ਘਰ ਦੀ ਵਿੱਚ ਮਹੀਨੇ ਦੀ 50-60 ਹਜ਼ਾਰ ਇਨਕਮ ਆ, ਪਰ ਇਹਨਾਂ ਕਮੇਟੀ ਵਾਲਿਆਂ ਦੇ ਵੱਲੋਂ ਇੱਕ ਵੀ ਸੇਵਾਦਾਰ ਨਹੀਂ ਰੱਖਿਆ ਗਿਆ। ਗ੍ਰੰਥੀ ਸਿੰਘ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਤੇ ਤੁਸੀਂ ਬਾਬਾ ਜੀ ਕਿਹੜੇ ਗੁਰਦੁਆਰਾ ਸਾਹਿਬ 'ਚ ਜਿਹੜੇ ਕਾਰਜ ਕਰ ਰਹੇ, ਕਿਹੜੇ ਗੁਰਦੁਆਰਾ ਸਾਹਿਬ 'ਚ, ਕਿਸ ਪੋਸਟ ਤੇ ਹੋ?
ਮੈਂ ਇਸ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਜੀ ਨੇਤਾ ਜੀ ਨਗਰ ਦੇ ਵਿੱਚ ਇਸ ਟਾਈਮ ਗ੍ਰੰਥੀ ਪਲੱਸ ਸੇਵਾਦਾਰ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਇਕੱਲਾ ਹੀ ਹਾਂ ਜੀ ਇੱਥੇ, ਹੋਰ ਕੋਈ ਨਾਲ ਮੇਰੇ ਕੋਈ ਬੰਦਾ ਨਹੀਂ।
ਠੀਕ ਹੈ ਜੀ।
ਇਕੱਲਾ ਹੀ ਇਹ ਪਿਛਲੇ 20 ਮਹੀਨਿਆਂ ਤੋਂ ਇਹ ਜਿਹੜੀ ਹੈ ਜੀ ਪੂਰੀ ਸੇਵਾ ਸੰਭਾਲ।
ਠੀਕ ਹੈ, ਤੁਹਾਨੂੰ ਲਿਆਂਦਾ ਸਤਨਾਮ ਸਿੰਘ ਉਹਨਾਂ ਨੇ ਸੀ?
ਹਾਂਜੀ, ਸਤਨਾਮ ਸਿੰਘ ਹੋਣਾ ਨੇ।
ਤੇ ਐਦਾਂ ਦਾ ਕੀ ਹੋ ਗਿਆ, ਮਤਲਬ ਕਿ ਤੁਹਾਡੇ ਉਹ ਖਿਲਾਫ ਹੋ ਗਏ ਜੀ?
ਇਹ ਖਿਲਾਫ ਇਸ ਕਰਕੇ ਹੋਏ ਆ ਜੀ, ਇਹਨਾਂ ਨੇ ਕੋਈ, ਮੈਂ ਕਿਹਾ ਵੀ ਮੈਨੂੰ ਸੇਵਾਦਾਰ ਦਿਓ ਕੁਛ, ਪਹਿਲੀ ਗੱਲ ਤਾਂ।
ਠੀਕ ਹੈ ਜੀ।
ਬਾਕੀ ਕੁਛ ਇਹ ਕਹਿੰਦੇ ਵੀ ਸਾਨੂੰ ਗੁਰਦੁਆਰੇ ਦੀ ਕੋਈ ਇਨਕਮ ਹੈ ਨਹੀਂ ਗੀ।
ਅੱਛਾ ਜੀ।
ਅਸੀਂ ਕੋਈ ਸੇਵਾਦਾਰ ਅਜੇ ਨਹੀਂ ਦੇ ਸਕਦੇ।
ਠੀਕ ਹੈ ਜੀ।
ਤੇ ਇਸ ਤੋਂ ਕਰਕੇ ਪਹਿਲਾਂ ਮੈਨੂੰ ਇਹਨਾਂ ਨੇ ਆਖਿਆ ਵੀ ਚਲੋ ਕੋਈ ਨਹੀਂ, ਬੱਚੇ ਬੁੱਚੇ ਮੈਂ ਆਪਣੇ ਲਿਆਂਦੇ, ਬੱਚਿਆਂ ਦੀ ਐਡਮਿਸ਼ਨ ਕਰਵਾਤੀ। ਮੇਰੇ ਜਿਹੜੇ ਪੈਸੇ 4-5 ਲੱਖ ਰੁਪਈਆ ਇਹਨਾਂ ਤੇ ਲੱਗਾ ਇਹਨਾਂ ਨੂੰ ਬੱਚਿਆਂ ਦੇ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਮੈਨੂੰ ਆਖਣ ਲੱਗੇ ਵੀ ਸੇਵਾਦਾਰ ਤੈਨੂੰ ਕੋਈ ਨਹੀਂ ਮਿਲੂਗਾ, ਤੂੰ ਇੱਥੋਂ ਚਲੇ ਜੋ, ਨਿਕਲ ਜਾ।
ਅੱਛਾ ਜੀ।
ਮੈਂ ਫਿਰ ਇਹਨਾਂ ਨੂੰ ਦੱਸਿਆ ਜੀ ਇਨਕਮ ਹੈਗੀ ਹੈ ਤੁਹਾਡੇ ਕੋਲ, ਕਿਉਂਕਿ ਇਨਕਮ ਇਹਨਾਂ ਨੂੰ 40 45 45 50 ਹਜ਼ਾਰ ਤੱਕ ਦੀ ਆਮਦਨ, 40 ਤੋਂ ਲੈ ਕੇ 50 ਹਜ਼ਾਰ ਤੱਕ ਦੀ ਮਹੀਨੇ ਦੀ ਆਮਦਨ ਮੈਂ ਕਿਹਾ ਗੁਰਦੁਆਰਾ ਸਾਹਿਬ ਨੂੰ ਆਉਂਦੀ ਹੈ।
ਜਿਹੜੀ ਗੁਰਦੁਆਰਾ ਸਾਹਿਬ ਨੂੰ ਆਉਂਦੀ ਹੈ। ਤੇ ਇਹ ਤਾਂ ਸੰਗਤ ਨੂੰ ਮੇਰੇ ਸੁਣਨ ਚ ਆਇਆ ਵੀ ਇਹ ਗੁੰਮਰਾਹ ਕਰਦੇ ਆ ਵੀ ਇਨਕਮ ਹੈ ਨਹੀਂ ਕੋਈ।
ਹਾਂਜੀ, ਮੈਂ ਇਹਨਾਂ ਨੂੰ ਦੱਸਿਆ, ਫਿਰ ਮੈਂ ਇਹਨਾਂ ਨੂੰ ਉਹ ਵੀ ਸੋਰਸ ਦੱਸਿਆ ਸੰਗਤ ਨੂੰ ਵੀ ਜਿੱਥੋਂ ਜਿੱਥੋਂ ਇਹਨੂੰ ਸੋਰਸ ਆਉਂਦੀ ਆ।
ਅੱਛਾ ਜੀ।
ਫਿਰ ਮੈਂ ਇਹਨਾਂ ਨੂੰ ਇਹ ਵੀ ਦੱਸਿਆ ਜੀ ਮੇਰੇ ਬੱਚਿਆਂ ਦਾ ਕੋਰਸ ਪੂਰਾ ਹੋ ਲੈਣ ਦਿਓ।
ਠੀਕ ਹੈ ਜੀ।
ਜਿੱਦਣ ਮੇਰੇ ਬੱਚਿਆਂ ਦਾ ਕੋਰਸ ਪੂਰਾ ਹੋ ਗਿਆ, ਮੈਂ ਉਸੇ ਦਿਨ ਜਿਹੜਾ ਵਾ ਵੀ ਮੈਂ ਛੱਡ ਦੂੰਗਾ, ਤੁਸੀਂ ਜਿਹੜਾ ਮਰਜ਼ੀ ਬੰਦਾ ਲੈ ਆਇਓ।
ਠੀਕ ਹੈ ਜੀ।
ਫਿਰ ਇਹਨਾਂ ਨੇ ਜ਼ਬਰਦਸਤੀ ਮੈਨੂੰ ਆਂਹਦੇ ਵੀ ਨਹੀਂ, ਹੁਣ ਤੂੰ ਆ ਜਿਹੜੀ ਆ, ਹੁਣ ਤੂੰ ਚਲੇ ਜਾ, ਬਿਲਕੁਲ ਚਲੇ ਜਾ।
ਅੱਛਾ ਜੀ।
ਮੈਂ ਇਹਨਾਂ ਨੂੰ ਆਖਿਆ ਵੀ ਗਿਆ। ਫਿਰ ਮੈਂ ਇੱਥੋਂ ਜਿਹੜੀ ਲੋਕਲ ਸੰਗਤ ਹੈ ਇੱਥੋਂ ਦੀ ਇਕੱਠੀ ਕੀਤੀ।
ਠੀਕ ਹੈ ਜੀ।
ਉਹਦੇ ਵਿੱਚ ਸਾਰੀ ਕਮੇਟੀ ਦੇ ਬੰਦੇ ਤਿੰਨ ਚਾਰ ਇਹਨਾਂ ਦੇ ਆਏ ਵਿੱਚ।
ਠੀਕ ਹੈ ਜੀ।
ਬੋਬੀ ਜੀ ਸੀਗੇ, ਇੱਕ ਵੀਰ ਜੀ ਹੋਰ ਸੀ, ਮੈਂ ਉਹਨਾਂ ਦਾ ਨਾਂ ਨਹੀਂਗਾ ਪੂਰਾ ਜਾਣਦਾ ਕਿ ਤਿੰਨ ਚਾਰ ਬੰਦੇ ਇਕੱਠੇ ਹੋਏ ਹੈਗੇ ਕਮੇਟੀ ਵੱਲੋਂ।
ਹਾਂਜੀ। ਠੀਕ। ਠੀਕ ਹੈ ਜੀ।
ਇੱਥੋਂ ਸੰਗਤ ਵੀ ਇਕੱਠੀ ਹੋਈ। ਇਹਨਾਂ ਨੂੰ ਮੈਂ ਇਹ ਸ਼ੋਰਸ ਦੱਸਿਆ ਵੀ ਮੈਂ ਕਿਹਾ ਜੀ ਠੀਕ ਹੈ, 11 ਤਰੀਕ ਨੂੰ ਮੈਂ ਇੱਥੋਂ ਚਲੇ ਜਾਊਂਗਾ।
ਠੀਕ ਹੈ ਜੀ।
ਸੰਗਤ ਨੇ ਵੀ ਇੱਥੋਂ ਦੀ ਨੇ ਆਖਿਆ ਵੀ ਠੀਕ ਹੈ ਜੀ, 11 ਤਰੀਕ ਤੱਕ ਇਹਨੂੰ ਰਹਿਣ ਦਿਓ, 11 ਤਰੀਕ ਨੂੰ ਆਪਾਂ ਇਕੱਠੇ ਹੋਵਾਂਗੇ, ਇਹਨਾਂ ਕੋਲ ਚਾਬੀਆਂ ਲੈ ਲਾਂਗੇ, ਤੁਸੀਂ ਬੰਦੇ ਲਿਆਓ।
ਠੀਕ ਹੈ ਜੀ।
ਇਹਨਾਂ ਨੇ ਬੰਦੇ ਵੀ ਆਪਣੇ ਦੋ ਮੇਰੇ ਨਾ ਕੋਈ ਮੇਰੇ ਤੋਂ ਰਿਜ਼ਾਈਨ ਲਿਆ, ਨਾ ਕੁਛ ਇਹਨਾਂ ਨੇ ਮੈਨੂੰ ਕੁਛ ਕੀਤਾ।
ਠੀਕ ਹੈ ਜੀ।
ਇਹਨਾਂ ਨੇ ਬੰਦੇ ਵੀ ਦੋ ਲੈਂਦੇ ਆਂਦੇ, ਜਿਹੜੇ ਅਸੀਂ ਬੰਦੇ ਦੋ ਲਿਆਂਦੇ ਹੁਣ ਇਹਨਾਂ ਨੂੰ ਕਿੱਧਰ ਵੀ ਭੇਜੀਏ।
ਠੀਕ ਹੈ ਜੀ।
ਮੈਂ ਕਿਹਾ ਵੀ ਤੁਸੀਂ ਬੰਦੇ ਲਿਆਓ, ਮੈਨੂੰ 10-11 ਦਿਨ ਦੀ ਹੈ ਜਿਹੜੀ ਤਨਖਾਹ ਬਣਦੀ ਉਹ ਨਾ ਦਿਓ ਤੁਸੀਂ, ਬੰਦੇ ਰੱਖ ਲਓ।
ਠੀਕ ਹੈ ਜੀ। ਠੀਕ ਹੈ ਜੀ।
ਗੁਰਦੁਆਰੇ ਦੀ ਸੇਵਾ ਸੰਭਾਲ ਪੂਰੀ ਮੈਂ ਹੀ ਉਹਨਾਂ ਦਿਨ ਕਰਦਾ। ਫਿਰ ਮੈਂ ਇਹਨਾਂ ਨੂੰ ਆਖਿਆ ਵੀ ਤੁਸੀਂ ਜਿਹੜੇ ਬੰਦੇ ਲਿਆਂਦੇ ਆ ਉਹਨਾਂ ਨੂੰ ਲਿਆਣ ਕੇ ਤੁਸੀਂ ਤੇ ਤੁਸੀਂ ਆਪਣੀ ਸੇਵਾ ਸੰਭਾਲੋ, ਮੈਂ ਤਾਂ 11 ਤਰੀਕ ਨੂੰ ਜਾ ਰਿਹਾ ਆ।
ਹਾਂਜੀ।
ਜਿਸ ਦਿਨ ਇਹਨਾਂ ਨੇ ਮੇਰੇ ਨਾਲ ਕਿਡਨੈਪਿੰਗ ਵਾਲੀ ਵਾਰਦਾਤ ਕੀਤੀ ਆ, ਉਸ ਦਿਨ ਇਹਨਾਂ ਨੇ ਮੇਰੇ ਕੋਲ ਧੋਖੇ ਨਾਲ ਚਾਬੀਆਂ, ਉਹ ਜਿਹੜਾ ਗ੍ਰੰਥੀ ਸਿੰਘ ਨਵਾਂ ਲਿਆਂਦਾ ਇਹਨਾਂ ਨੇ, ਉਹਨੇ ਧੋਖੇ ਨਾਲ ਮੇਰੇ ਕੋਲ ਚਾਬੀਆਂ ਲਈਆਂ ਵੀ ਪ੍ਰਧਾਨ ਸਾਹਿਬ ਕਹਿਣ ਡਏ ਆ ਵੀ ਕੁਝ ਏਅਰਪੋਰਟ ਤੋਂ ਉਹਨਾਂ ਦੇ ਰਿਸ਼ਤੇਦਾਰ ਕੋਈ ਮਿਲਣ ਵਾਲੇ ਬੰਦੇ ਆ ਰਹੇ ਆ, ਉਹਨਾਂ ਨੇ ਰਾਤ ਗੁਰਦੁਆਰਾ ਸਾਹਿਬ ਰੁਕਣਾ ਵਾ।
ਹਾਂਜੀ, ਠੀਕ ਹੈ ਜੀ। ਤੇ ਉਹ ਜਿਹੜੀਆਂ ਚਾਬੀਆਂ ਲਈਆਂ, ਉਹ ਦੂਜੇ ਸਿੰਘ ਸਾਹਿਬ ਨੇ ਲਈਆਂ ਤੁਹਾਡੇ ਕੋਲ?
ਹਾਂਜੀ, ਦੂਜਾ ਜਿਹੜਾ ਗ੍ਰੰਥੀ ਪਹਿਲਾਂ ਮੇਰੇ ਕੋਲ ਹੀ ਰਹਿੰਦੀਆਂ ਸੀ ਜੀ ਸਭ ਕੁਝ।
ਪਹਿਲਾਂ ਤੁਹਾਡੇ ਕੋਲ ਸੀ?
ਡੇਲੀ ਮੈਂ ਹੀ ਜਿਹੜਾ ਮੇਨ ਹਾਲ ਹੈ ਉਹਦਾ ਦਰਵਾਜ਼ਾ ਵੀ ਮੈਂ ਹੀ ਬੰਦ ਕਰਦਾ, ਬਾਹਰਲੇ ਗੇਟ ਨੂੰ ਵੀ ਲੌਕ ਲਾ ਕੇ ਚਾਬੀਆਂ ਮੇਰੇ ਕੋਲ ਹੀ ਹੁੰਦੀਆਂ ਸੀ।
ਠੀਕ ਹੈ ਜੀ।
ਉਸ ਦਿਨ ਇਹਨਾਂ ਦਾ ਕਮੇਟੀ ਦੇ ਨਾਲ ਪਲਾਨਿੰਗ ਬਣਾ ਕੇ ਇਹਨਾਂ ਨੇ ਜਿਹੜੀਆਂ ਚਾਬੀਆਂ ਸੀ ਉਹ ਆਪਣੇ ਹੈਂਡਓਵਰ ਕਰ ਲਈਆਂ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਹੈਂਡਓਵਰ ਕਰਨ ਤੋਂ ਬਾਅਦ ਰਾਤ ਇਹਨਾਂ ਨੇ 12:30 ਵਜੇ ਦਰਵਾਜ਼ਾ ਖੋਲ੍ਹਿਆ ਇਹਨਾਂ ਨੇ, ਉਹ ਬੰਦੇ ਇੰਟਰ ਹੋਏ ਅੰਦਰ ਗੁਰਦੁਆਰਾ ਸਾਹਿਬ ਦੇ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹ ਜਿਹੜਾ ਸੇਵਾਦਾਰ ਆ ਤੇ ਗ੍ਰੰਥੀ ਆ, ਇਹਨਾਂ ਮੈਨੂੰ ਆਵਾਜ਼ਾਂ ਮਾਰੀਆਂ, ਦਰਵਾਜ਼ਾ ਖੋਲ, ਦਰਵਾਜ਼ਾ ਖੋਲ, ਦਰਵਾਜ਼ਾ।
ਠੀਕ ਹੈ ਜੀ।
ਮੈਂ ਕਿਹਾ ਵੀ ਕੀ ਗੱਲ ਹੈ, ਇਸ ਵੇਲੇ ਮੈਂ ਦਰਵਾਜ਼ਾ ਨਹੀਂ ਖੋਲਣਾ, ਵੀ ਤੁਸੀਂ ਮੈਨੂੰ ਦੱਸੋ ਗੱਲ ਕੀ ਹੈ, ਵੀ ਕੀ ਕਾਹਦੇ ਵਾਸਤੇ ਦਰਵਾਜ਼ਾ ਖਲਵਾਉਂਦੇ ਜੇ।
ਠੀਕ ਹੈ ਜੀ। ਹਾਂਜੀ।
ਮੇਰੇ ਅੰਦਰ ਪਈ ਫਰਿੱਜ, ਫਰਿੱਜ ਦੇ ਵਿੱਚ ਰੱਖਿਆ ਸੀ ਇਹਨਾਂ ਨੇ ਦੁੱਧ।
ਅੱਛਾ ਜੀ।
ਆਂਦੇ ਜੀ ਸਾਡੀ ਗੁੜੀਆ ਰੋਣ ਡਈ, ਅਸੀਂ ਦੁੱਧ ਪਿਲਾਉਣਾ ਉਹਨੂੰ।
ਅੱਛਾ ਜੀ।
ਮੈਂ ਦੁੱਧ ਫੜਾਉਣ ਵਾਸਤੇ ਜਿਵੇਂ ਦਰਵਾਜ਼ਾ ਖੋਲ੍ਹਿਆ, ਉਹ ਤਿੰਨ ਚਾਰ ਬੰਦੇ ਬਾਹਰ ਖੜੇ ਹੈਗੇ।
ਅੱਛਾ ਜੀ।
ਉਹ ਮੈਂ ਵੇਖੇ ਫੜਾ, ਜਦ ਦਰਵਾਜ਼ਾ ਥੋੜਾ ਜਿਹਾ ਖੋਲ੍ਹਿਆ, ਮੈਂ ਵੇਖਿਆ ਖੜੇ, ਮੈਂ ਫਟਾਫਟ ਦਰਵਾਜ਼ਾ ਬੰਦ ਕਰਨ ਲੱਗਾ ਬਾਅਦ ਚ ਵੀ ਇਹ ਬੰਦੇ 2 ਨੰਬਰ 'ਚ ਆ।
ਠੀਕ ਹੈ ਜੀ। ਹਾਂਜੀ।
ਵੇਖੇ ਮੈਂ
ਠੀਕ ਹੈ ਜੀ।
2 ਨੰਬਰ ਦੇ ਵਿੱਚ ਬੰਦੇ, ਮਤਲਬ ਇਹਨਾਂ ਨੇ ਧੱਕਾ ਮਾਰ ਕੇ ਤੇ ਦਰਵਾਜ਼ਾ ਖੋਲ੍ਹਿਆ।
ਠੀਕ ਹੈ ਜੀ।
ਫਿਰ ਮੈਨੂੰ ਜਿਹੜੇ ਬੰਦੇ ਨਾਲ ਆਏ ਸੀ,
ਉਹਨਾਂ ਬੰਦਿਆਂ ਨੇ ਜਿਹੜੇ ਆਏ ਸੀ, ਤੇ ਗ੍ਰੰਥੀ ਸਿੰਘ ਤੇ ਦੂਜਾ ਸਿੰਘ ਨਾਲ ਹੀ ਸੀਗੇ ਉਹਨਾਂ ਦੇ?
ਹਾਂਜੀ ਨਾਲ ਹੀ, ਇਹ ਵੀ ਦੋਵੇਂ ਨਾਲ ਹੀ ਸੀ।
ਠੀਕ।
ਦਰਵਾਜ਼ਾ ਇਹਨਾਂ ਨੇ ਖਲਵਾਇਆ ਅੰਦਰੋਂ।
ਠੀਕ ਹੈ ਜੀ।
ਬਾਕੀ ਭੱਜਣ ਭੁੱਜਣ ਦੇ ਵਿੱਚ ਜਦੋਂ ਮੈਂ ਹੋਇਆ ਉਦੋਂ ਪਿੱਛੇ ਗਾੜੀ ਵੀ ਹੁੰਦੇ ਰਹੇ ਮੈਨੂੰ ਘੇਰਨ ਦੇ ਵਿੱਚ।
ਇਹ ਬੰਦੇ ਜੀ।
ਹਾਂਜੀ, CCTV ਕੈਮਰੇ ਵੀ ਲੱਗੇ ਆ ਸਾਹਮਣੇ, ਉਹਦੇ ਵਿੱਚ ਰਿਕਾਰਡਿੰਗ ਵੀ ਹੋਈ ਹੋਊ ਜੇ ਇਹਨਾਂ ਨੇ ਬੰਦ ਨਾ ਕੀਤੇ ਹੋਣਗੇ ਤਾਂ।
ਠੀਕ। ਠੀਕ ਹੈ ਜੀ। ਠੀਕ। ਠੀਕ ਹੈ ਜੀ।
ਤੇ
ਠੀਕ ਹੈ ਜੀ।
ਅੰਦਰ ਬਾਕੀ ਉਹਨਾਂ ਨੇ ਜਿਹੜੀ ਕੀਤੀ ਆ ਇਹ ਫਿਰ ਜ਼ਬਰਦਸਤੀ ਮੈਨੂੰ ਇਹਨਾਂ ਖਿੱਚਿਆ ਵਾ, ਫਟਾਫਟ ਆਂਦੇ ਗੱਡੀ ਲਿਆਓ ਗੇਟ ਤੇ ਗਾੜੀ।
ਠੀਕ ਹੈ ਜੀ।
ਫਟਾਫਟ ਮੈਨੂੰ ਇਹਨਾਂ ਚੁੱਕਿਆ ਗੱਡੀ 'ਚ ਸੁੱਟ ਕੇ ਤੇ ਮੈਨੂੰ ਕਿਡਨੈਪ ਕਰਕੇ ਤੇ ਪੰਜਾਬ ਲੈ ਗਏ।
ਪੰਜਾਬ ਲੈ ਗਏ।
ਹਾਂਜੀ
ਤੇ ਮੇਰੇ ਸੁਣਨ ਚ ਆਇਆ ਰਸਤੇ ਦੇ ਵਿੱਚ ਇਹਨਾਂ ਨੇ ਦੂਜੇ ਗ੍ਰੰਥੀ ਸਿੰਘ ਨੇ ਵੀ ਤੁਹਾਡਾ ਸਮਾਨ ਸਮੂਨ ਪਹੁੰਚਦਾ ਕੀਤਾ ਉਹਨਾਂ ਕੋਲ ਜੀ।
ਹਾਂਜੀ, ਇਹਨਾਂ ਨੇ ਜਿਹੜਾ ਸਮਾਨ ਹੈ ਮੁੜ ਕੇ ਇਹਨਾਂ ਨੇ ਗੱਡੀ ਜਾ ਕੇ ਤੇ ਮੋਤੀ ਬਾਗ ਰੋਕਤੀ, ਇੱਥੋਂ ਮੈਨੂੰ ਫਟਾਫਟ ਕੱਢ ਕੇ ਲੈ ਗਏ ਆ।
ਠੀਕ ਹੈ ਜੀ।
ਤੇ ਇਹਨਾਂ ਨੇ ਮੁੜ ਕੇ ਫੋਨ ਵੀ ਇਹਨਾਂ ਖੋਹ ਲਿਆ ਜੀ, ਸਭ ਕੁਝ ਮੇਰਾ ਜਦੋਂ ਹੋਇਆ ਸਭ ਕੁਝ ਇਹਨਾਂ ਖੋਹ ਕੇ ਇਹਨਾਂ ਨੇ ਆਪਣੇ ਕਬਜ਼ੇ 'ਚ ਸਾਰਾ ਜਿੰਨਾ ਸਮਾਨ ਸੀ ਸਾਰਾ ਇਹਨਾਂ ਨੇ ਆਪਣੇ ਕਬਜ਼ੇ 'ਚ ਕਰ ਲਿਆ।
ਤੇ ਤੁਹਾਡਾ ਫੋਨ ਨਹੀਂ ਸੀ ਤੁਹਾਡੇ ਕੋਲ? ਅੱਛਾ ਜੀ। ਤੇ ਇਹਦੇ ਚ ਤੁਹਾਨੂੰ ਕੀ ਲੱਗਦਾ ਵੀ ਇਹ ਜੇ ਜੋ ਇਹ ਕੁਝ ਕਰਵਾਇਆ, ਇਹ ਕਰਵਾਇਆ ਕਿਹਨੇ?
ਇਹ ਜੀ ਕਮੇਟੀ ਨੇ ਕਰਵਾਇਆ, ਦੂਸਰੇ ਬੰਦੇ ਨੂੰ ਤਾਂ ਕਿਸੇ ਨਾਲ ਕੋਈ ਮੇਰੇ ਨਾਲ ਕੋਈ ਦੁੱਖ ਨਹੀਂ ਹੈਗਾ ਇਹਨਾਂ।
ਅੱਛਾ ਜੀ, ਕਿਉਂਕਿ ਤੁਹਾਡਾ ਤਾਂ ਸੰਗਤ ਦੇ ਵਿੱਚ ਫੈਸਲਾ ਹੋਇਆ ਸੀ ਵੀ 11 ਤਰੀਕ ਨੂੰ ਤੁਸੀਂ ਚਲੇ ਜਾਣਾ, ਫਿਰ ਇੰਨਾ ਇਹਨਾਂ ਦੇ ਵਿੱਚ ਮਤਲਬ ਕਿ ਇਹ ਕਿਉਂ ਆ ਗਿਆ ਵੀ ਇਹਨੂੰ ਵੀ 6 ਤਰੀਕ ਨੂੰ ਰਾਤ ਨੂੰ ਤੁਹਾਨੂੰ ਚੁਕਾ ਦਿੱਤਾ।
ਹਾਂਜੀ, 11 ਨੂੰ ਮੈਂ ਜਾ ਵੀ ਰਿਹਾ ਹਾਂ ਜੀ। ਇਹ ਜੀ ਇਹਨਾਂ ਦੇ ਗੱਲ ਦੀ, ਇਹਨਾਂ ਦੀ ਦਿਲ ਦਾ ਇਹਨਾਂ ਨੂੰ ਪਤਾ ਹੋਊ ਕਿ ਇਹਨਾਂ ਦੇ ਦਿਲ ਦੇ ਵਿੱਚ ਕੀ ਸੀਗਾ ਵੀ ਕਿਉਂ ਇਹਨਾਂ ਨੇ ਇਹ ਕੰਮ ਕੀਤਾ।
ਹਾਂਜੀ।
ਮੈਂ ਤੇ ਇਹਨਾਂ ਨੂੰ ਜਿਹੜਾ ਹੈਗਾ, ਜਿਹੜਾ ਨਵੇਂ ਗ੍ਰੰਥੀ ਸਾਹਿਬ ਆਏ, ਉਹਨਾਂ ਨੇ ਲਿਖਿਆ।
ਅੱਛਾ ਜੀ।
ਮੈਂ ਇਹਨਾਂ ਨੂੰ ਸਾਰਾ ਹਿਸਾਬ ਕਿਤਾਬ, ਜਿੰਨਾ ਸਮਾਨ ਹੈਗਾ, ਸਮਾਨ ਵੀ ਇਹਨਾਂ ਨੂੰ ਪਹਿਲਾਂ ਪੂਰਾ ਕਰਵਾ ਦਿੱਤਾ ਵੀ ਆਪਣਾ ਸਮਾਨ ਪੂਰਾ ਕਰ ਲਓ। ਆਹ ਮਹਾਰਾਜ ਦੇ 6 ਸਰੂਪ ਹੈ, ਇਹ ਪੂਰੇ ਕਰੋ, ਗਿਣਤੀ ਕਰੋ।
ਠੀਕ ਹੈ।
ਇਹ ਜਿਹੜਾ ਵਿੱਚ ਸੈਂਚੀਆਂ ਪਈਆਂ, ਉਹ ਇਹਨਾਂ ਨੂੰ ਪੂਰੀਆਂ ਕਰਵਾਈਆਂ, ਜੋ ਗੁਰਦੁਆਰੇ ਦਾ ਸਮਾਨ, ਲੰਗਰ ਹਾਲ ਦੇ ਭਾਂਡੇ ਛੰਨੇ ਜੋ ਸਾਰੇ ਇਹਨਾਂ ਨੂੰ ਪੂਰੇ ਕਰਵਾ ਕੇ ਇਹਨਾਂ ਨੂੰ ਲਿਸਟ ਬਣਵਾ ਕੇ ਇਹਨਾਂ ਨੂੰ ਦੇ ਦਿੱਤੀ ਪਹਿਲਾਂ ਹੀ।
ਠੀਕ ਹੈ। ਠੀਕ ਹੈ ਜੀ।
ਫਿਰ ਵੀ ਇਹਨਾਂ ਨੇ ਇਹ ਕੰਮ ਕੀਤਾ ਮੇਰੇ ਨਾਲ। ਮੈਨੂੰ
ਤੇ ਕੁਛ ਇਦਾਂ ਦਾ ਤਾਂ ਨਹੀਂ ਵੀ ਤੁਹਾਡੇ ਕੋਲ ਕੁਛ ਇਦਾਂ ਦੇ ਤੁਸੀਂ ਇਹਨਾਂ ਨੂੰ ਟੌਰਚਰ ਕੀਤਾ ਹੋਵੇ ਜਾਂ ਕੋਈ ਤੁਹਾਡੇ ਕੋਲ ਇਦਾਂ ਦੇ ਰਾਜ ਹੋਵੇ ਜਿਹਦੇ ਤੋਂ ਇਹ ਇਹਨਾਂ ਨੂੰ ਇੰਨਾ ਡਰ ਪੈ ਗਿਆ ਵੀ ਤੁਹਾਨੂੰ 6 ਤਰੀਕ ਨੂੰ ਚੁਕਵਾਤਾ ਸੰਗਤ ਦੇ ਸਾਹਮਣੇ, ਨਹੀਂ ਤੁਹਾਨੂੰ ਭੇਜਿਆ ਗਿਆ ਸਨਮਾਨ, ਜਦ ਕਿ ਤੁਹਾਡਾ ਤਾਂ ਸਨਮਾਨ ਕਰਕੇ ਭੇਜਣਾ ਚਾਹੀਦਾ ਸੀ ਜਦੋਂ ਤੁਹਾਨੂੰ ਕੱਢਣਾ ਵੀ ਸੀਗਾ।
ਇਹਨਾਂ ਦਾ ਜੀ ਇਹ ਜੀ ਜਿਹੜੀ ਸੰਗਤ ਆਉਂਦੀ ਹੈ, ਸੰਗਤ ਨੂੰ ਕੀ ਕਹਿੰਦੇ, ਗੁਰਦੁਆਰੇ ਦੀ ਹਾਲਤ ਬਹੁਤ ਖਸਤਾ ਆ।
ਅੱਛਾ ਜੀ।
20 ਮਹੀਨੇ ਤੋਂ ਇਹ ਕਮੇਟੀ ਬਣੀ ਆ।
ਹਾਂਜੀ।
ਇਹ 20 ਤੋਂ ਲੈ ਕੇ 25 ਸਤੰਬਰ 2023 ਦੇ ਵਿੱਚ ਇਹ ਜਿਹੜੀ ਕਮੇਟੀ ਆ ਇਹ ਬਣੀ ਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਇਹ ਕਮੇਟੀ ਨੇ ਕੋਈ ਵੀ ਜਿਹੜਾ ਵਾ ਵੀ ਕੰਮ ਆਪਣੇ ਹੱਥੀਂ ਗੁਰਦੁਆਰੇ ਦੀ ਸੇਵਾ ਦਾ ਕੋਈ ਵੀ ਕੰਮ ਇਹਨਾਂ ਨੇ ਨਹੀਂ ਕੀਤਾ।
ਕੁਛ ਨਹੀਂ ਕੀਤਾ। ਤੇ ਮੇਰੇ ਸੁਣਨ ਚ ਆਇਆ ਜੀ, ਇਹ ਤਾਂ ਕਹਿੰਦੇ ਕਮੇਟੀ ਵਾਲੇ ਕੁਝ ਬੰਦੇ ਆ ਜਿਹੜੇ ਸਮਰਥਕ ਆ ਇਹਨਾਂ ਦੇ, ਉਹ ਮੇਰੇ ਸੁਣਨ ਚ ਇਹ ਆਇਆ ਵੀ ਉਹ ਤਾਂ ਕਹਿੰਦੇ ਵੀ ਅਸੀਂ ਅੰਦਰ ਦਾ ਪੱਖੇ, ਏਸੀ, ਇਹ ਸਾਰਾ ਕੁਝ ਅਸੀਂ ਲਵਾਇਆ।
ਕੁਛ ਨਹੀਂ ਕੀਤਾ। ਕੁਛ ਨਹੀਂ ਕੀਤਾ ਇਹਨਾਂ ਨੇ ਜੀ। ਉਹ ਸੰਗਤ ਵੀ ਆ ਜੂਗੀ ਇੱਥੇ, ਸੰਗਤ ਨੇ ਦੱਸ ਦੇਣਾ ਕਿੰਨੇ ਕਰਵਾਇਆ ਵਾ।
ਦੱਸਦੇ ਕਿ ਦਿੱਲੀ ਦੇ ਗੁਰੂ ਘਰ ਦੇ ਵਿੱਚ ਧੱਕੇ ਦੇ ਨਾਲ ਗ੍ਰੰਥੀ ਸਿੰਘ ਨੂੰ ਚੁੱਕਿਆ ਗਿਆ ਹੈ, ਫਿਰ ਉਸ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਇੱਕ ਨਵਾਂ ਗ੍ਰੰਥੀ ਰੱਖ ਲਿਆ ਗਿਆ ਹੈ ਇਸ ਗੁਰੂ ਘਰ ਦੇ ਵਿੱਚ ਤੇ ਹੁਣ ਇਸ ਗ੍ਰੰਥੀ ਸਿੰਘ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਕਮੇਟੀ ਮੈਂਬਰਾਂ ਦੇ ਵੱਲੋਂ ਵੀ ਮੁਆਫੀ ਮੰਗੀ ਗਈ ਹੈ। Bureau report, Punjabi Lok channel.